ਜੇ ਫੈਕਟਰੀ ਲੱਗਦੀ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਪੰਜਾਬ ਨੂੰ ਰੈਵਨਿਊ ਜਨਰੇਟ ਹੁੰਦਾ, ਪੰਜਾਬ ਦਾ ਖਜ਼ਾਨਾ ਭਰਪੂਰ ਹੁੰਦਾ। ਐਵੇਂ ਪੰਜਾਬ ਵਾਲੇ ਸਰਕਾਰਾਂ ਕਰਜ਼ੇ ਲੈਂਦੀਆਂ ਫਿਰਦੀਆਂ, 3.5 ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ ਪੰਜਾਬ ਤੇ।
ਅਮਰੂਦਾਂ ਦਾ ਘੁਟਾਲਾ ਉੱਠਿਆ, 100 ਕਰੋੜ ਦੇ ਲਗਭਗ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜੇ ਘਪਲੇਬਾਜ਼ ਸੀ, ਉਹਨਾਂ ਨੂੰ ਜਮ੍ਹਾਂ ਕਰਾਉਣਾ ਪੈ ਗਿਆ।
ਵਿਰੋਧੀ ਧਿਰ ਹੈ ਪੰਜਾਬ ਦੀ ਕਾਂਗਰਸ ਪਾਰਟੀ, ਉਹਦੇ ਦੋ ਮੁੱਖ ਆਗੂ ਹੈ ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਖਹਿਰਾ, ਡਾਕਟਰ ਗਾਂਧੀ ਮੈਂਬਰ Parliament ਹੈ, ਤਿੰਨਾਂ ਕੋਲ ਜਾਣਕਾਰੀ ਹੈ। ਤੁਸੀਂ ਦੱਸੋ ਪੰਜਾਬ ਦੇ ਹੱਕ 'ਚ ਕਦੋਂ ਖੜੋਗੇ? ਇਹ ਕਹਿੰਦੇ ਜਾਣ ਦੇ ਯਾਰ, ਅਸੀਂ ਤੇਰੇ ਪਲਾਟ ਬਹਾਲ ਕਰ ਦੇਣੇ, ਲਿਆ ਮੇਰੀ ਜੇਬਾਂ ਭਰ, ਦੋ ਚਾਰ ਪਲਾਟ ਮੈਨੂੰ ਦੇ ਦੇ ਨਾਮੀ ਬੇਨਾਮੀ, ਮੈਂ ਹੁਣ ਤੈਨੂੰ ਨਾ ਅਹਿਸਾਨ ਜਿਹਾ ਕਰਦਾ ਪੰਜਾਬ ਤੇ ਖਜ਼ਾਨੇ ਤੇ, ਆਹ ਲਾ ਜੀ ਤੈਨੂੰ 10% ਵਿਆਜ ਲਾਤਾ। ਅਨਅਰਨਡ ਇਨਕਰੀਜ਼ ਪ੍ਰੋਫਿਟ ਪੁਰਾਣੇ ਮੁਤਾਬਕ 50% JCT ਦਾ ਪੰਜਾਬ ਦੇ ਖਜ਼ਾਨੇ 'ਚ ਗਿਆ ਸੀ, 45 ਕਰੋੜ, 50% ਬਣਦਾ। ਪੰਜਾਬ ਦੀ ਜਿਹੜੀ ਨਵੀਂ ਸਕੀਮ ਬਣਾਈ ਹੈ 9 ਤਰੀਕ ਨੂੰ, ਉਹ ਕਹਿੰਦੇ ਰਹਿਣ ਦਿਓ 50%, 10% ਦੇ ਦੇ।
ਕਹਿੰਦੇ ਨੇ ਜਦੋਂ ਵਾੜ ਖੇਤ ਨੂੰ ਖਾਣ ਲੱਗ ਜਾਵੇ ਤਾਂ ਕੌਣ ਉਹਨੂੰ ਰੋਕਣ ਵਾਲਾ ਹੋਵੇਗਾ? ਪਰ ਰੋਕਣ ਵਾਲੀ ਜਨਤਾ ਹੁੰਦੀ ਆ। ਜਦੋਂ ਜਨਤਾ ਅਵੇਅਰ ਹੋ ਜਾਵੇ, ਉਸ ਸਮੇਂ ਰੋਕ ਦਿੰਦੀ ਆ। ਜਿਵੇਂ ਕਿ ਪਹਿਲਾਂ ਆਪਾਂ ਦੇਖਿਆ ਹੀ ਆ, ਉਸ ਸਮੇਂ ਜਦੋਂ ਕਿ ਪੰਜਾਬ ਦੇ ਵਿੱਚ ਝੂਠ ਦਾ ਜਿਹੜਾ ਚੱਲ ਪਿਆ ਸੀਗਾ, ਚਾਹੇ ਬਰਗਾੜੀ ਮਾਮਲਾ ਲਾ ਲਓ, ਉਹ 'ਤੇ ਰੋਟੀਆਂ ਸੇਕੀਆਂ ਗਈਆਂ, ਚਾਹੇ ਲਾ ਲਓ ਆਪਣੇ ਨਸ਼ਿਆਂ ਦਾ, ਚਿੱਟੇ ਦਾ। ਪਰ ਇਸੇ ਕਾਰਨ ਹੀ ਲੋਕਾਂ ਨੇ ਦਰਕਿਨਾਰ ਕਰਕੇ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਤਾਂ ਆਮ ਆਦਮੀ ਪਾਰਟੀ ਦੇ 92 ਵਿਧਾਇਕ ਲਿਆ ਕੇ ਪਹਿਲੀ ਵਾਰ ਜਿਹੜੀ ਹੈਗੀ ਆ ਸਰਕਾਰ ਬਹੁਤ ਮੈਜੋਰਟੀ ਨਾਲ ਬਣਾਤੀ ਆ। ਪਰ ਇਸ ਦੀ ਜਿਹੜੀ ਅਫਸਰਸ਼ਾਹੀ ਆ, ਉਹ ਪੁਰਾਣੀ ਆ, ਪਰ ਅਫਸਰਸ਼ਾਹੀ ਨਾਲ ਕੌਣ ਮਿਲੀ ਭੁਗਤ ਨਾਲ ਫਿਰ ਇਹ ਪੰਜਾਬ ਦੀ ਵਾੜ ਨੂੰ ਖਾਣ ਲੱਗ ਗਿਆ। ਇਸ ਆਪਾਂ ਵੱਡੇ ਘੁਟਾਲੇ ਦਾ ਜਿਹੜਾ ਹੈਗਾ ਉਜਾਗਰ ਜਿਹੜਾ ਕਰਾਂਗੇ। ਸਾਡੇ ਨਾਲ ਜਿਹੜੇ ਹੈਗੇ ਆ ਸਤਨਾਮ ਦਾਊ ਜੀ ਜਿਹੜੇ ਮੌਜੂਦ ਨੇ। ਸਤਨਾਮ ਦਾਊ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ khabarwaaletv ਤੇ।
ਬਹੁਤ ਮਿਹਰਬਾਨੀ, ਮੈਨੂੰ ਸਮਾਂ ਦਿੱਤਾ ਤੁਸੀਂ।
ਸਤਨਾਮ ਦਾਊ ਜੀ ਨਾਲ, ਕਿਉਂਕਿ ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ, ਕਿਉਂਕਿ ਇਹਨਾਂ ਨੇ ਜਿਨ੍ਹਾਂ ਨੇ ਪੂਰਾ ਐਨ ਝੰਡਾ ਚੱਕਿਆ ਹੋਇਆ ਵਾ ਕਰਪਸ਼ਨ ਦੇ ਖਿਲਾਫ, ਇੱਕ ਸੰਸਥਾ ਬਣਾ ਕੇ, ਐਂਟੀ ਕਰਪਸ਼ਨ ਜਿਹੜੀ ਸੰਸਥਾ ਬਣਾ ਕੇ ਉਹ ਇਹ ਜਿਹੜੇ ਹੈ ਉਜਾਗਰ ਕਰਦੇ ਨੇ। ਪਰ ਭਾਵੇਂ ਕਿ ਆਪਾਂ ਥੋੜ੍ਹਾ ਜਿਹਾ ਦੱਸ ਹੀ ਦਈਏ ਵੀ ਜਿਵੇਂ ਕਿ ਪਿਛਲੇ ਦਿਨੀਂ ਜਿਹੜੇ ਹੈਗਾ ਜਦੋਂ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ, ਉਦੋਂ ਇਹਨਾਂ ਨੇ ਪਹਿਲਾਂ ਹੀ ਵੈਸੇ ਕੰਪਲੇਂਟਾਂ ਕੀਤੀਆਂ ਸੀ, ਅਮਰੂਦਾਂ ਦਾ ਘੁਟਾਲਾ ਉੱਠਿਆ। ਅਮਰੂਦਾਂ ਦਾ ਘੁਟਾਲਾ ਉੱਠਿਆ, 100 ਕਰੋੜ ਦੇ ਲਗਭਗ ਤੋਂ ਵੱਧ, 100 ਕਰੋੜ ਤੋਂ ਵੱਧ ਜਿਹੜਾ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜੇ ਘਪਲੇਬਾਜ਼ ਸੀ, ਉਹਨਾਂ ਨੂੰ ਜਮ੍ਹਾਂ ਕਰਾਉਣਾ ਪੈ ਗਿਆ। ਬਾਕੀ ਅਜੇ ਕਾਰਵਾਈ ਪਤਾ ਨਹੀਂ ਕਿੱਥੇ ਖੜ੍ਹੀ ਆ। ਠੀਕ ਆ, ਉਹਦੇ ਵਿੱਚ ਵੱਡੀ ਅਫਸਰਸ਼ਾਹੀ ਵੀ ਆ ਗਈ ਸੀ, ਪਰ ਮੇਨ ਖਜ਼ਾਨਾ ਚਾਹੀਦਾ, ਉਹਦੇ ਬਾਰੇ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ। ਪਰ ਇਹ ਅੱਜ ਦਾ ਇਸ਼ੂ ਜਿਹੜਾ ਹੈਗਾ ਸਾਡਾ ਜਿਹੜਾ ਹੈਗਾ, ਇਹ ਵੱਡੇ Industry Plot ਘੁਟਾਲੇ ਦਾ ਹੈਗਾ। ਇੱਕ ਪਾਸੇ ਤਾਂ ਵਿਧਾਨ ਸਭਾ ਸਜੀ ਹੋਈ ਆ, ਜਿੱਥੇ ਕਿ ਤੂੰ ਤੂੰ ਮੈਂ ਮੈਂ ਹੋ ਰਹੀ ਆ, ਸੌਂਕਣਬਾਜ਼ੀ ਵਾਂਗੂ ਜਿਹੜੀ ਹੈਗੀ ਆ, ਸਰੀਕੇਬਾਜ਼ੀ ਵਾਂਗੂ ਤੁਹਮਤਾਂ ਲੱਗ ਰਹੀਆਂ, ਤਾਨੋ ਮਿਹਣੇ ਹੋ ਰਹੀ ਆ, ਇੱਕ ਹਾਈ ਡਰਾਮਾ ਜਿਹਨੂੰ ਕਹਾਂਗੇ ਉਹ ਚੱਲ ਰਿਹਾ ਵਾ। ਪਰ ਦੂਜੇ ਪਾਸੇ ਜਿਹੜੇ ਵੱਡੇ ਵੱਡੇ ਮਸਲੇ ਨੇ, ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ, ਨਾ ਹੀ ਵਿਰੋਧੀ ਧਿਰ ਦਾ, ਜਿਹਨੇ ਕਿ ਆਵਾਜ਼ ਚੱਕਣੀ ਹੁੰਦੀ ਹੈ। ਸਤਨਾਮ ਦਾਊ ਜੀ, ਵਿਰੋਧੀ ਧਿਰ ਨੇ ਵੀ ਚੱਕਣੀ ਹੁੰਦੀ ਆ। ਕੀ ਵਿਰੋਧੀ ਧਿਰ ਇੰਨੀ ਅਵੇਅਰ ਨਹੀਂ? ਉਹਨਾਂ ਨੇ ਅੱਖਾਂ ਬੰਦ ਕੀਤੀਆਂ ਨੇ? ਕਿਉਂਕਿ ਇਹ ਜਿਹੜਾ ਉਜਾਗਰ ਮਸਲਾ ਕਰੇ ਔਰ ਉਂਗਲ ਉਠਾਵੇ, ਸਰਕਾਰ ਦੇ ਅੱਗੇ ਰੱਖੇ, ਕਿਉਂਕਿ ਇਹ ਕੀ ਮਸਲਾ ਹੈ ਸਾਨੂੰ ਸਤਨਾਮ ਦਾਊ ਜੀ ਦੱਸਣਗੇ, ਇਹ ਕੀ ਮਸਲਾ ਸੀ ਇਹਨਾਂ ਨੇ। ਔਰ ਅੱਜ ਭਾਵੇਂ ਜਿਹੜੀ ਹੈਗੀ ਹੈ ਇੱਕ ਪ੍ਰੈਸ ਕਾਨਫਰੰਸ ਕਰਕੇ ਗੋਗੀ ਜਿਹੜੇ ਹੈਗੇ ਆ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਮਰਹੂਮ MLA ਸੀਗੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ, ਉਹਦੇ ਬਾਰੇ ਵੀ ਕਰਾਂਗੇ, ਕਿਉਂਕਿ ਵਿਧਾਨ ਸਭਾ ਦੇ ਵਿੱਚ ਤਾਂ ਸ਼ਰਧਾਂਜਲੀ ਪਹਿਲਾਂ ਦੇਤੀ ਸੀ, ਅੱਜ ਤਾਂ ਜਿਹੜੀ ਹੈਗੀ ਆ ਹੁਣ ਜਿਹੜਾ ਸੈਸ਼ਨ ਸ਼ੁਰੂ ਹੋਇਆ ਉਹਦੇ ਵਿੱਚ ਹੋਰ ਆਗੂ ਸੀ, ਪਰ ਇਹਨਾਂ ਨੇ ਅੱਜ ਦਿੱਤੀ ਤੇ ਉਹਨਾਂ ਨੂੰ ਕਿਉਂ ਦਿੱਤੀ, ਇਹ ਘੁਟਾਲੇ ਦਾ ਇਹ ਸਤਨਾਮ ਦਾਊ ਜੀ ਦੱਸਣਗੇ। ਸਤਨਾਮ ਦਾਊ ਜੀ, ਇਹ ਕੀ ਮਾਮਲਾ?
ਗੁਰਪ੍ਰੀਤ ਗੋਗੀ ਨੂੰ ਨਾ ਮੈਂ ਕਦੇ ਮਿਲਿਆ, ਨਾ ਕਦੇ ਮੈਂ ਫੋਨ ਤੇ ਗੱਲ ਕੀਤੀ।
ਜੀ।
ਪਤਾ ਨਹੀਂ ਉਹ ਚ ਗੁਣ ਕਿੰਨੇ ਕੁ ਸੀ ਤੇ ਔਗਣ ਕਿੰਨੇ ਕੁ ਸੀ, ਮੈਨੂੰ ਪਤਾ ਨਹੀਂ ਹੈ।
ਜੀ।
ਪਰ ਇੱਕ ਚੰਗਾ ਗੁਣ ਜਿਹੜਾ ਮੇਰੇ ਸਾਹਮਣੇ ਆਇਆ 2018-19 ਦੇ ਵਿੱਚ, ਜਦੋਂ ਚੇਅਰਮੈਨ ਸੀ ਉਹ PSIC ਦੇ, ਕਾਂਗਰਸ ਪਾਰਟੀ ਦੇ ਨੁਮਾਇੰਦੇ ਸੀ, ਚੇਅਰਮੈਨ ਸੀ ਕਾਂਗਰਸ ਪਾਰਟੀ ਦੀ ਸਰਕਾਰ 'ਚ, ਉਹਨਾਂ ਨੇ ਚਿੱਠੀ ਲਿਖੀ ਆਪਣੇ ਮੁੱਖ ਮੰਤਰੀ ਨੂੰ, ਕੈਪਟਨ Amrinder ਨੂੰ, ਕਿ Mohali ਦਾ 30-35 ਏਕੜ ਦਾ JCT plot ਹੈਗਾ, ਉਹਨੂੰ ਵੇਚ ਕੇ ਘਪਲਾ ਹੋ ਗਿਆ।
ਹਾਂ।
ਤੇ ਨਾਲ ਗੁਰਪ੍ਰੀਤ ਗੋਗੀ ਦਾ ਹੈ ਹੀ ਸੀ, ਚਾਰ ਡਾਇਰੈਕਟਰ ਸੀ PSIC ਦੇ, ਉਹਨਾਂ ਨੂੰ ਵੀ ਕੱਢ ਦਿੱਤਾ ਗਿਆ ਜਾਂ ਉਹਨਾਂ ਕੋਲ ਧੱਕੇ ਨਾਲ ਰਿਜ਼ਾਈਨ ਲੈ ਲਏ ਗਏ। ਤਾਂ ਇਹ ਮਾਮਲਾ ਹਾਈ ਕੋਰਟ 'ਚ ਲੈ ਗਏ।
ਜੀ।
ਵਧੀਆ ਗੱਲ ਕੀ ਹੋਈ?
ਹਾਂ।
ਗੁਰਪ੍ਰੀਤ ਗੋਗੀ ਜੀ ਨੇ ਮਾਮਲਾ ਐਕਸਪੋਜ਼ ਕਰਤਾ।
ਹਾਂ।
ਗੁਰਪ੍ਰੀਤ ਗੋਗੀ ਜੀ ਨੂੰ ਇਸ ਲਈ ਸ਼ਰਧਾਂਜਲੀ ਦਿੱਤੀ ਕਿ ਉਹਨਾਂ ਨੇ ਮਾਮਲਾ ਐਕਸਪੋਜ਼ ਕੀਤਾ। ਉਦੋਂ ਵਿਰੋਧੀ ਧਿਰ ਦੇ ਨੇਤਾ ਹਰਪਾਲ ਚੀਮਾ ਜੀ ਨੂੰ ਇਹ ਮਾਮਲੇ ਦਾ ਪਤਾ ਲੱਗ ਗਿਆ, ਤਾਂ ਫਟਾਫਟ ਹਰਪਾਲ ਚੀਮਾ ਜੀ ਨੇ ਇੱਕ ਐਡਵੋਕੇਟ ਹੈ ਜਿਹੜੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਹੈ, ਗੋਵਿੰਦਰ ਮਿੱਤਲ, ਮੰਡੀ ਬੋਰਡ ਦੇ ਚੇਅਰਮੈਨ ਹੈ ਮੇਰੇ ਖਿਆਲ ਤੇ Mohali ਤੋਂ, ਕੋਈ ਛੋਟਾ ਲੈਵਲ ਹੈ ਕੋਈ, ਉਹਨਾਂ ਨੇ ਮੁੱਖ ਮੰਤਰੀ ਕੈਪਟਨ Amrinder ਨੂੰ ਚਿੱਠੀ ਲਿਖੀ ਕਿ ਪੰਜਾਬ ਦੇ ਉਦਯੋਗਾਂ ਦੇ ਪਲਾਟ ਦਾ ਨੁਕਸਾਨ ਕਰ ਰਹੇ ਹੋ JCT ਦਾ।
ਹਾਂ। ਜੀ।
ਇਸ ਕਰਕੇ ਗੁਰਪ੍ਰੀਤ ਗੋਗੀ ਨੂੰ ਸ਼ਰਧਾਂਜਲੀ ਦਿੱਤੀ। ਜੇ ਗੁਰਪ੍ਰੀਤ ਗੋਗੀ ਚਿੱਠੀ ਨਾ ਲਿਖਦੀ, ਹਰਪਾਲ ਸਿੰਘ ਚੀਮਾ ਤੱਕ ਗੱਲ ਨਾ ਪਹੁੰਚਦੀ। ਜੇ ਹਰਪਾਲ ਸਿੰਘ ਚੀਮਾ ਤੱਕ ਗੱਲ ਪਹੁੰਚੀ,
ਹਰਪਾਲ ਚੀਮਾ ਨੇ ਜਾਣੀ ਕਿ ਉਸ ਸਮੇਂ ਵਿਰੋਧੀ ਧਿਰ ਦੇ ਆਗੂ ਦਾ ਰੋਲ ਨਿਭਾਇਆ, ਪਰ ਹੁਣ ਉਹ ਸਰਕਾਰ ਦੇ ਵਿੱਚ ਖਜ਼ਾਨਾ ਮੰਤਰੀ ਨੇ। ਪਰ ਹੁਣ ਆਪਾਂ ਜਿਹੜੀ ਆਹ ਗੱਲ ਕਰੀਏ ਵੀ ਇਹ ਜਿਹੜਾ ਘੁਟਾਲਾ ਜਿਹੜਾ ਤੁਸੀਂ ਜਿਹੜਾ ਹੈਗਾ ਪੂਰਾ ਸਰਕਾਰ ਨੂੰ ਜਿਹੜਾ ਹੈਗਾ ਐਕਸਪੋਜ਼ ਕਰ ਦਿੱਤਾ, ਸਰਕਾਰ ਦੇ ਅਧਿਕਾਰੀਆਂ ਨੂੰ, ਉਹਦੇ ਬਾਰੇ ਸਾਰਾ ਚਾਨਣਾ ਪਾਓ, ਕਿਉਂਕਿ ਇਹ ਜਿਹੜਾ JCT ਆ, ਇਹ ਪਲਾਟ ਆ, ਇਹ ਕਿੰਨੇ ਕੁ ਦਾ ਹੈਗਾ ਤੇ ਇਹਦੀ ਕੀਮਤ ਦੱਸੋ ਹੁਣ ਅੱਜ ਦੇ ਮਾਰਕੀਟ ਰੇਟ ਦੇ ਵਿੱਚ, ਤੇ ਇਹਦਾ ਸਾਰਾ ਥੋੜਾ।
ਦੇਖੋ ਜੀ, ਮੈਂ ਇਕੱਲਾ JCT ਦੀ ਗੱਲ ਨਹੀਂ, ਇਹ ਇਕੱਲਾ ਇੱਕ JCT ਦਾ ਘਪਲਾ ਨਹੀਂ ਹੈਗਾ।
ਜੀ।
ਪੰਜਾਬ ਸਰਕਾਰ ਦੇ ਅੰਕੜੇ ਹੈ, ਕੱਲ੍ਹ ਦੀ ਰਿਪੋਰਟ ਹੈ, ਜਿਹਦੇ ਵਿੱਚ ਅਨਅਰਨਡ ਇਨਕਰੀਜ਼ ਪ੍ਰੋਫਿਟ ਦਾ ਕੋਈ ਫੈਸਲਾ ਲਿਆ ਪੰਜਾਬ ਸਰਕਾਰ ਨੇ।
ਅੱਛਾ, ਜਿਹੜੀ ਪਾਲਿਸੀ ਬਣਾਈ ਆ।
ਜਿਹੜੀ ਪਾਲਿਸੀ
ਬਣਾਈ ਆ। ਪਾਲਿਸੀ ਬਣਾਈ ਆ ਇੰਡਸਟਰੀ ਡਿਪਾਰਟਮੈਂਟ ਦੀ, ਜਿਹੜਾ ਕਿਹਾ ਵੀ ਬਹੁਤ ਸਾਰੇ ਉਦਯੋਗਪਤੀਆਂ ਨੂੰ ਫਾਇਦਾ ਹੋਏਗਾ।
ਹਾਂ, ਝੂਠ ਹੈ ਜੀ ਇਹ ਗੱਲ, ਇਹ ਗੱਲ ਝੂਠ ਹੈ। ਉਦਯੋਗਪਤੀ ਨੂੰ ਫਾਇਦਾ ਹੋਏਗਾ, ਘਪਲੇਬਾਜ਼ਾਂ ਨੂੰ ਫਾਇਦਾ ਹੋਏਗਾ, ਰਿਸ਼ਵਤਖੋਰਾਂ ਨੂੰ ਫਾਇਦਾ ਹੋਏਗਾ, ਜਿਨ੍ਹਾਂ ਨਾਲ ਅਫਸਰਾਂ ਦੀ ਸੈਟਿੰਗ ਆ ਉਹਨਾਂ ਨੂੰ ਫਾਇਦਾ ਹੋਏਗਾ, ਇਹ ਕਿੰਨਾ ਕਿੰਨਾ ਕੁ ਫਾਇਦਾ ਹੋ ਸਕਦਾ, ਮੈਂ ਦੱਸ ਦਿੰਦਾ। ਅੰਕੜੇ ਲਓ ਪੰਜਾਬ ਦੇ, 1854 ਪਲਾਟਾਂ, ਇਹ ਲਿਖਿਆ ਪੰਜਾਬ ਸਰਕਾਰ ਦੀ ਹੈ, 1854 ਪਲਾਟਾਂ ਚੋਂ ਕਹਿੰਦੇ ਜੀ 1344 ਪਲਾਟ ਅਜਿਹੇ ਵੇਚ ਦਿੱਤੇ ਗਏ ਜਿਨ੍ਹਾਂ ਦਾ ਅਨਅਰਨ ਪ੍ਰੋਫਿਟ ਲਿਆ ਨਹੀਂ ਗਿਆ। ਉਹ ਮੈਂ ਦੱਸਾਂ ਕੀ ਆ ਅਨਅਰਨ ਪ੍ਰੋਫਿਟ। ਇਹ ਕਿੰਨਾ ਬਣਦਾ? 1865 ਏਕੜ ਬਣਦਾ, ਸੌਰੀ, 865 ਏਕੜ ਬਣਦਾ। ਹੁਣ 865 ਏਕੜ ਦੇ ਅਜਿਹੇ ਪੰਜਾਬ ਦੇ ਪਲਾਟ ਹੈ ਜਿਹਦਾ ਪੰਜਾਬ ਦੇ ਖਜ਼ਾਨੇ ਨੂੰ ਫਾਇਦਾ ਹੋਣਾ ਸੀ। ਕਿੰਨਾ ਹੋਣਾ ਸੀ?
ਹਾਂ, ਅੱਜ ਦਾ ਮਾਰਕੀਟ ਰੇਟ 39,000 ਗਜ ਆ, ਜਿਹੜਾ ਕਿ ਪੀਐਸਆਈਸੀ ਨੇ ਪਿਛਲੇ ਦਿਨੀ ਇਸ਼ਤਿਹਾਰ ਦਿੱਤਾ, ਜਦ ਕਿ 1.5 ਲੱਖ ਤੱਕ ਪਹੁੰਚ ਗਿਆ ਉਹਦੀ ਬੋਲੀ।
ਜੀ ਜੀ
1.5 ਲੱਖ ਗਜ ਤੱਕ ਪਹੁੰਚ ਗਿਆ, ਜਦ ਕਿ ਉਹਨਾਂ ਨੇ ਸਰਕਾਰੀ ਬੋਲੀ 39,000 ਗਜ ਰੱਖੀ ਸੀ 8 ਫੇਜ਼ ਦੇ ਪਲਾਟਾਂ ਦੀ।
ਮੈਂ ਅਨਪੜ੍ਹ ਜਿਹਾ ਬੰਦਾ, ਜਿਹੜੇ ਪੜ੍ਹੇ ਲਿਖੇ ਲੋਕ ਤੁਹਾਡੇ ਚੈਨਲ ਦੇਖਦੇ, ਕੈਲਕੂਲੇਟਰ ਕੱਢ ਲਓ ਫੋਨ ਦਾ।
ਹਾਂਜੀ।
1800, ਸੌਰੀ, 4840 ਗਜ 1 ਏਕੜ 'ਚ ਹੁੰਦੇ ਆ।
ਜੀ।
ਪੰਜਾਬ ਸਰਕਾਰ ਦਾ ਰੇਟ ਹੈ, ਕਲੈਕਟਰ ਰੇਟ 39,000 ਰੁਪਏ ਗਜ।
ਹਾਂ।
ਜੇ 39,000 ਨਾਲ ਗੁਣਾ ਕਰ ਲਈਏ 4840 ਨੂੰ, ਤਾਂ ਇਹ ਬਣਦਾ 18 ਕਰੋੜ 87 ਲੱਖ 60 ਹਜ਼ਾਰ ਰੁਪਈਆ।
ਜੀ।
ਮਤਲਬ ਇੱਕ ਪਲਾਟ ਜੇ 1 ਕਰੋੜ ਦਾ ਵੀ ਸਰਕਾਰ ਨੂੰ ਫਾਇਦਾ ਹੋਣਾ ਹੋਵੇ, ਉਹ ਕਿਵੇਂ ਹੋਣਾ 1 ਕਰੋੜ ਦਾ ਮੈਂ ਦੱਸਾਂਗਾ, ਤਾਂ 18 ਕਰੋੜ 87 ਲੱਖ 60 ਹਜ਼ਾਰ ਰੁਪਈਆ 1 ਏਕੜ ਦੇ ਪਲਾਟ ਦਾ ਪੰਜਾਬ ਸਰਕਾਰ ਨੂੰ ਮਿਲਣਾ। ਹੁਣ ਇਹਨੂੰ 1800, ਇਹਨੂੰ ਕਰ ਲਓ ਗੁਣਾ ਤੁਸੀਂ 865 ਨਾਲ।
ਜੀ।
ਇਹ ਬਣਦਾ 16,327 ਕਰੋੜ ਦੀ ਪੰਜਾਬ ਨਾਲ ਠੱਗੀ ਹੋਈ ਹੈ। ਅਨਅਰਨਡ ਪ੍ਰੋਫਿਟ, ਇਨਕਰੀਜ਼ ਪ੍ਰੋਫਿਟ ਦੀ ਜਿਹੜੀ ਸਕੀਮ ਬਣਾਈ ਹੈ, ਕਿਵੇਂ ਹੋਈ ਹੈ?
ਜੀ।
ਮੇਰੇ ਵੱਲੋਂ ਇੱਕ ਚਿੱਠੀ ਲਿਖੀ ਗਈ ਸੀ ਵਿਜੀਲੈਂਸ ਬਿਊਰੋ ਨੂੰ, ਮੁੱਖ ਮੰਤਰੀ ਤੇ ਚੀਫ ਸੈਕਟਰੀ ਨੂੰ, ਅੱਜ ਤੋਂ ਮਹੀਨਾ ਡੇਢ ਮਹੀਨੇ ਪਹਿਲਾਂ।
ਜੀ।
ਮੈਂ ਲਿਖਿਆ, ਜਿਹੜੇ ਅੰਕੜੇ ਤਾਂ ਹੁਣ ਸਰਕਾਰ ਦੇ ਆਏ ਆ ਬਾਹਰ, ਉਦੋਂ ਮੇਰੇ ਕੋਲ ਸਰਕਾਰੀ ਅੰਕੜੇ ਹੈ ਨਹੀਂ ਸੀ। ਮੈਂ ਲਿਖਿਆ ਕਿ 100 ਕਰੋੜ ਤੋਂ ਲੈ ਕੇ 10,000 ਕਰੋੜ ਅਨਅਰਨਡ ਪ੍ਰੋਫਿਟ ਦਾ ਨੁਕਸਾਨ ਹੋ ਗਿਆ ਪੰਜਾਬ ਦਾ। ਜਿਹੜੇ ਅਫਸਰਾਂ ਨੇ ਨੁਕਸਾਨ ਕੀਤਾ, ਉਹਨਾਂ ਤੇ ਕਾਰਵਾਈ ਕਰੋ, ਰਿਕਵਰੀ ਕਰੋ, ਪਲਾਟ ਹੋਲਡਰਾਂ ਤੇ ਕਾਰਵਾਈ ਕਰੋ। ਤਾਂ ਮੇਰੀ ਚਿੱਠੀ ਜਾਣ ਦੀ ਦੇਰ ਸੀ, ਹੜਕੰਪ ਮਚ ਗਿਆ ਚੀਫ ਸੈਕਟਰੀ ਦਫ਼ਤਰ, ਪੀਐਸਆਈਸੀ ਦੇ ਦਫ਼ਤਰ, ਵਿਜੀਲੈਂਸ ਬਿਊਰੋ ਦੇ ਦਫ਼ਤਰ। ਵਿਜੀਲੈਂਸ ਬਿਊਰੋ ਮੈਨੂੰ ਚਿੱਠੀ ਲਿਖਦੀ ਹੈ, ਇਨਫੋਰਮੇਸ਼ਨ ਦਿੰਦੀ ਹੈ 30 ਜੂਨ 2025 ਨੂੰ ਕਿ ਤੁਹਾਡੀ ਚਿੱਠੀ ਅਸੀਂ ਪੀਐਸਆਈਸੀ ਨੂੰ ਭੇਜ ਦਿੱਤੀ ਹੈ। ਉਹਦੀ ਇਨਫੋਰਮੇਸ਼ਨ ਦੀ ਕਾਪੀ ਮੈਨੂੰ ਦਿੱਤੀ। ਉਹ 'ਚ ਚਿੱਠੀ 'ਚ ਕੀ ਲਿਖਿਆ ਪੀਐਸਆਈਸੀ ਨੂੰ ਵਿਜੀਲੈਂਸ ਬਿਊਰੋ ਨੇ ਕਿ ਅਸੀਂ ਸਤਨਾਮ ਦਾਊ ਦੀ ਕੰਪਲੇਂਟ ਦੇ ਉੱਤੇ ਕਾਰਵਾਈ ਨਹੀਂ ਕਰ ਰਹੇ।
ਜੀ।
ਹੁਣ ਇਹ ਕਾਰਵਾਈ ਦੀ ਚਿੱਠੀ ਤੁਹਾਨੂੰ ਐਜ਼ it PSIC ਨੂੰ ਭੇਜ ਰਹੇ ਹਾਂ।
ਜੀ।
ਪੀਐਸਆਈਸੀ ਡਿਸੀਜਨ ਲੈ ਕੇ ਦੱਸੇ ਇਹਦੇ ਤੇ ਇਨਕੁਆਇਰੀ ਕਰਨੀ ਕਿ ਨਹੀਂ ਕਰਨੀ।
ਦੇਖੋ
ਮਤਲਬ ਹੁਣ ਮੈਂ ਕਹਿੰਦਾ ਆਪਣੀ ਭਾਸ਼ਾ 'ਚ, ਚੋਰਾਂ ਦੇ ਗੈਂਗ ਨੂੰ ਚਿੱਠੀ ਭੇਜਦੀ ਵਿਜੀਲੈਂਸ ਬਿਊਰੋ ਵੀ ਸਤਨਾਮ ਦਾਊ ਕਹਿੰਦਾ ਤੁਸੀਂ ਚੋਰ ਹੈ, ਤੁਹਾਡੇ ਕਰਕੇ ਇੰਨਾ ਠੱਗੀ ਹੋ ਗਈ, ਦੱਸੋ ਹੁਣ ਤੁਹਾਡੀ ਇਨਕੁਆਇਰੀ ਕਰੀ ਕਿ ਨਾ ਕਰੀ, ਸਾਨੂੰ ਇਜਾਜ਼ਤ ਦੇ ਦਿਓ ਚੋਰ ਸਾਹਿਬ। ਇਹ ਕਹਿ ਰਹੀ ਹੈ ਵਿਜੀਲੈਂਸ ਬਿਊਰੋ। ਇਹ ਚਿੱਠੀ ਲਿਖਣ ਕਰਕੇ ਹੜਕੰਪ ਮਚਿਆ, ਤਾਂ ਫਿਰ ਕਾਹਲੀ ਨਾਲ।
ਅੱਛਾ, ਪਹਿਲੀ ਵਾਰ ਦੇਖਿਆ ਦਾਊ ਜੀ ਵੀ ਦੋਸ਼ੀ ਜਿਹੜੀ ਹੈਗੀ ਆ ਕੰਪਨੀ ਆ ਜਾਂ ਸਰਕਾਰ ਦਾ ਡਿਪਾਰਟਮੈਂਟ ਆ, ਉਹਨੂੰ ਪੁੱਛ ਰਹੀ ਆ ਵੀ ਤੁਹਾਡੀ ਦੱਸੋ ਵੀ ਇਨਕੁਆਇਰੀ ਕਰਨੀ ਜਾਂ ਨਹੀਂ ਕਰਨੀ ਆ।
ਔਰ ਮੈਂ ਕਹਿੰਦਾ 10,000 ਕਰੋੜ ਦੀ।
ਅਜਿਹਾ ਮਸਲਾ ਕੈਪਟਨ Amrinder ਸਿੰਘ ਦੀ ਸਰਕਾਰ ਵੇਲੇ ਇੱਕ ਅਧਿਕਾਰੀਆਂ ਨੂੰ ਬਚਾਉਣ ਲਈ ਜਿਹੜਾ ਹੈਗਾ ਉਹਨਾਂ ਨੇ ਬਣਾਤਾ ਸੀ ਵੀ ਇਸ ਤਰ੍ਹਾਂ ਗੁਪਤ ਆਰਡਰ ਕਰਤੇ ਸੀਗੇ, ਪਰ ਉਹਨੂੰ 10 ਸਾਲ, 10-15 ਸਾਲ ਜਿਹੜਾ ਹੈਗਾ ਨਾ, ਉਹਨੂੰ 10 ਸਾਲ ਹੈ, 10 ਸਾਲ ਖਿੱਚਦੇ ਰਹੇ। ਪਹਿਲਾਂ ਬਾਦਲ ਸਾਹਿਬ ਵੇਲੇ ਉਹੀ ਆਰਡਰ ਕਹਿੰਦੇ ਜੀ ਆਰਡਰ ਹੋਏ ਹੋਏ ਆ, ਆਰਡਰ ਕੋਈ ਹੋਏ ਨਹੀਂ ਸੀ।
ਹੋਏ ਨਹੀਂ ਸੀ।
ਐਸਪੀ ਸਿੰਘ ਸੀ ਮੇਰਾ ਖਿਆਲ ਉਦੋਂ ਜੀਐਮ।
ਐਸਪੀ ਸਿੰਘ ਪੀਐਸਆਈਸੀ ਦਾ ਸੀ।
ਕਿਉਂਕਿ ਉਦੋਂ ਸੀ ਉਹਨਾਂ ਦਾ ਵੱਡਾ ਘਟਾਲਾ ਸੀ ਇਹੀ ਇਹ ਪਲਾਟਾਂ ਦਾ ਹੀ।
ਉਦਯੋਗਿਕ ਪਲਾਟਾਂ ਦਾ।
ਤੇ ਉਦਯੋਗਿਕ ਘੁਟਾਲਾ ਦਾ। ਉਸ ਸਮੇਂ ਇਹ ਕਿਹਾ ਗਿਆ ਸੀਗਾ ਵੀ ਜਿਹੜੇ ਡਿਪਾਰਟਮੈਂਟ ਤੋਂ ਵਿਜੀਲੈਂਸ ਕੋਲੇ ਸਿੱਧੇ ਹੁਣ ਅਧਿਕਾਰ ਨਹੀਂ ਗੇ ਵੀ ਇਹ ਜੇ ਕਿਸੇ ਵੀ department
Prevention of Corruption Act ਦੇ ਪਰਮਿਸ਼ਨ ਲੈਣੀ ਪੈਂਦੀ ਹੈ।
ਵੀ ਪਰਮਿਸ਼ਨ ਲੈਣੀ ਪਵੇਗੀ। ਪਰ ਇਹ ਜਿਹੜਾ ਹੈਗਾ ਵੀ ਉਹਦੇ ਤੇ ਕਮੇਟੀ ਬਣਾਈ ਵੀ ਅਫਸਰਾਂ ਤੋਂ, ਪਰ ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਆ, ਪਰ ਇਹਨਾਂ ਨੇ ਉਹ ਪਰਦਾ ਚੱਕਤਾ। ਭਾਵੇਂ ਕਿ ਚੰਨੀ ਦੀ ਗਵਰਨਮੈਂਟ ਵੇਲੇ ਚੱਕਿਆ ਗਿਆ ਸੀ ਵੀ ਕਿਸੇ ਦੀ ਤਾਂ ਹੈ ਨਹੀਂ ਗੀ, ਪਰ ਉਹ ਥੋੜੇ ਸਮੇਂ ਦੀ ਸਰਕਾਰ ਸੀ ਵੀ ਕੋਈ ਇਹੋ ਜਿਹਾ ਆਰਡਰ ਨਹੀਂ ਜਾਰੀ ਹੋਇਆ ਵੀ ਜਿਹੜਾ ਕਿ ਇਹ ਅਧਿਕਾਰੀ ਸਰਕਾਰ ਦੇ ਜਾਂ ਹੋਰ ਪਾ ਕੇ ਅੱਖੀ ਕੱਟਾ ਵਿਜੀਲੈਂਸ ਵਾਲੇ ਉਹ ਕਰਦੇ ਰਹੇ। ਪਰ ਇਸ ਵਾਰ ਵੀ ਵਿਜੀਲੈਂਸ ਨੇ ਜਿਹੜਾ ਜਿਹੜਾ ਤੁਸੀਂ ਦੱਸ ਰਹੇ ਹੋ ਇਸ ਤਰ੍ਹਾਂ ਹੀ ਹੋਇਆ ਵੀ ਆਖਰ ਕਿੱਥੇ ਮਿਲੀ ਭੁਗਤ ਹੋਈ, ਤੇ ਇਹਦੇ ਬਾਰੇ ਆਪਾਂ
ਆਵਾ ਹੀ ਉੱਤੇ ਹੋਇਆ। ਇਸ ਹਮਾਮ 'ਚ ਸਾਰੇ ਨੰਗੇ ਆ। ਸਰਕਾਰਾਂ ਤਾਂ 5 ਸਾਲ ਬਾਅਦ ਬਦਲ ਜਾਂਦੀਆਂ। ਭਗਵੰਤ ਮਾਨ ਮੁੱਖ ਮੰਤਰੀ ਮੇਰੇ ਵਰਗਾ ਕੋਈ ਘੱਟ ਪੜ੍ਹਿਆ ਲਿਖਿਆ ਹੋ ਸਕਦਾ ਹੈ ਨਾ, ਤੁਹਾਡੇ ਵਰਗਾ ਹੋ ਸਕਦਾ, ਮੇਰੇ ਭਰਾ ਵਰਗਾ ਹੋ ਸਕਦਾ, ਕੋਈ ਮੰਤਰੀ ਮੈਟ੍ਰਿਕੂਲੇਟ ਵੀ ਮੰਤਰੀ ਬਣ ਜਾਂਦਾ ਕੋਈ, ਹੈ ਨਾ, ਕੋਈ ਐਲਐਲਬੀ ਬਣ ਜਾਂਦਾ ਮੰਤਰੀ। ਚਾਰਟਰਡ ਅਕਾਊਂਟੈਂਟ ਤਾਂ ਨਹੀਂ ਹੈ ਮੰਤਰੀ, ਨਾ ਮੁੱਖ ਮੰਤਰੀ ਹੈ ਚਾਰਟਰਡ ਅਕਾਊਂਟੈਂਟ। ਉਹ ਚਾਰਟਰਡ ਅਕਾਊਂਟੈਂਟ ਲੈਵਲ ਨੌਲੇਜ ਕਿਹਨੂੰ ਹੈ? ਆਈਏਐਸ ਲੌਬੀ ਨੂੰ, ਪੀਸੀਐਸ ਲੌਬੀ ਨੂੰ, ਜਿਹੜੇ ਪੰਜਾਬ ਸਰਕਾਰ ਦੇ ਪ੍ਰਿੰਸੀਪਲ ਸੈਕਟਰੀ ਬਣਦੇ ਆ, ਜਿਹੜੇ ਚੀਫ ਸੈਕਟਰੀ ਬਣਦੇ ਆ, ਉਹ ਗਾਈਡ ਕਰਦੇ ਆ ਪਾਲਿਸੀ ਬਣਾ ਕੇ। ਆ ਭਗਵੰਤ ਮਾਨ ਸਾਹਿਬ ਹਰਾ ਪੈਨ ਦਿੱਤਾ ਜਨਤਾ ਨੇ, ਕਰਿਓ ਤਾਂ ਸਾਈਨ।
ਪਰ ਉਹ ਜਿਹੜੇ ਹੈਗੇ ਆਗੂ, ਜਿਹੜੇ ਪੋਲੀਟੀਕਲ ਜਾਂ ਮਿਨਿਸਟਰ ਹੁੰਦੇ ਆ, ਉਹਨਾਂ ਨੂੰ ਮੋਹਰਾ ਬਣਾ ਕੇ ਸੰਬੋਧਨ ਕਰ ਦਿੰਦੇ ਆ ਵੀ ਅਸੀਂ ਆਹ ਫਾਇਦਾ ਜੀ।
ਹੁਣ ਬਿਲਕੁਲ ਦੋ ਦੋ ਵੱਡੀਆਂ ਠੱਗੀਆਂ ਨੇ, ਪਹਿਲਾਂ ਵਧਾ ਕੇ ਦੱਸਾਂਗਾ, ਫਿਰ ਘਟਾ ਕੇ ਦੱਸਾਂਗਾ। ਵੱਡੀ ਠੱਗੀ ਇਹ ਹੈ ਕਿ 16,327 ਕਰੋੜ ਦੀ ਠੱਗੀ ਹੈ, 865 ਏਕੜ ਦੀ ਠੱਗੀ ਹੈ, 1344 ਪਲੇਟਾਂ ਦੀ ਠੱਗੀ ਹੈ ਅਨਅਰਨਡ ਪ੍ਰੋਫਿਟ ਦੀ। ਮੇਰੇ ਰੌਲਾ ਪਾਉਣ ਤੋਂ ਬਾਅਦ, ਚਿੱਠੀਆਂ ਜਾਣ ਤੋਂ ਬਾਅਦ ਸਕੀਮ ਬਣਾ ਕੇ ਦੱਬ ਲਿਆ। ਉਹ ਦੱਬਣ ਦਾ ਨੁਕਸਾਨ ਕੀ ਹੋਇਆ, ਇਹ ਦੱਸਣ ਲੱਗਾ ਨੁਕਸਾਨ ਕੀ ਹੋਇਆ।
ਨਹੀਂ, ਪਹਿਲਾਂ ਥੋੜਾ ਜਿਹਾ ਇਹ ਦੱਸ ਦਈਏ ਵੀ ਇਹ ਪਲਾਟ, ਇਹ ਵੀ ਪਤਾ ਲੱਗਿਆ ਵੀ ਜਿਹੜੇ ਕੌਡੀਆਂ ਦੇ ਭਾਅ ਜਿਹੜੇ ਹੈਗੇ ਆ, ਇਹਨਾਂ ਇੰਡਸਟਰੀਲਿਸਟਾਂ ਨੂੰ ਦਿੱਤੇ ਹੋਏ ਸੀਗੇ।
ਹੁਣ ਮੈਂ ਉਹ ਹੀ ਦੱਸਣ ਲੱਗਿਆ। ਜਦੋਂ ਸੰਨ 2018 ਚ ਵਿਜੀਲੈਂਸ ਬਿਊਰੋ ਦੀ ਜਾਂਚ ਨੰਬਰ 3 ਸ਼ੁਰੂ ਹੋਈ, ਤਾਂ ਵਿਜੀਲੈਂਸ ਬਿਊਰੋ ਨੇ ਚਿੱਠੀ ਲਿਖੀ ਪੀਐਸਆਈਸੀ ਨੂੰ ਕਿ ਤੁਹਾਡੇ 500 ਤੋਂ 600 ਪਲਾਟ ਹੈ, ਇਹਦਾ ਨਾ ਤਾਂ ਇਹ ਪਤਾ ਲੱਗਦਾ ਵੇਚੇ ਕਿੰਨੇ, ਨਾ ਪਤਾ ਲੱਗਦਾ ਖਰੀਦੇ ਕਿੰਨੇ, ਨਾ ਪਤਾ ਲੱਗਦਾ ਪੰਜਾਬ ਸਰਕਾਰ ਨੂੰ ਇਨਕਮ ਕਿੰਨੀ ਹੋਈ। ਅਸਲ ਵਿੱਚ ਘਪਲਾ ਸੀ ਅਫਸਰਾਂ ਤੇ ਮੰਤਰੀਆਂ ਦੇ ਪਲਾਟ ਸੀਗੇ ਨਾਮੀ ਤੇ ਬੇਨਾਮੀ।
ਬੇਨਾਮੀ,
ਉਹਦੇ 'ਚ ਆਧਾਰ ਕਾਰਡ ਕਿਸੇ ਹੋਰ ਦਾ, ਆਧਾਰ ਕਾਰਡ 'ਚ ਟੈਂਪਰ ਕਰਕੇ ਜਾਂ ਵੋਟਰ ਕਾਰਡ ਟੈਂਪਰ ਕਰਕੇ ਜਾਂ ਪੈਨ ਕਾਰਡ 'ਚ ਟੈਂਪਰ ਕਰਕੇ ਬਾਪ ਦਾ ਨਾਮ ਬਦਲਿਆ ਹੋਇਆ, ਐਡਰੈਸ ਬਦਲਿਆ ਹੋਇਆ, ਪੈਸੇ ਕਿੱਥੋਂ ਆਏ ਆ, ਕਿਸੇ ਨੇ ਦਿੱਤੇ ਕਿ ਨਹੀਂ ਦਿੱਤੇ। ਇਹ ਜਿਹੜੇ ਪੀਐਸਆਈਸੀ ਦੇ ਅਧਿਕਾਰੀ ਹੈ, ਫਾਈਲਾਂ ਆਪਣੇ ਬੰਦਿਆਂ ਨੂੰ ਪਲਾਟ ਜਾਲੀ ਵੇਚ ਕੇ ਦੱਬਦੇ ਰਹੇ ਤੇ ਫਿਰ ਵਿਜੀਲੈਂਸ ਬਿਊਰੋ ਪੁੱਛਦੇ, ਲਿਆਓ ਜੀ ਇਹਨਾਂ ਪਲਾਟਾਂ ਦੀ ਲਿਸਟ ਤਾਂ ਦੇ ਦਿਓ, ਇਹਦਾ ਮਾਲਕ ਕੌਣ ਹੈ? ਹੈਰਾਨੀ ਦੀ ਗੱਲ ਹੈ, ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ 17 ਸੈਕਟਰ ਦੇ ਵਿੱਚ ਪੀਐਸਆਈਸੀ ਦੀ ਬਿਲਡਿੰਗ ਕੰਕਰੀਟ ਦੀ, ਪੰਜਵੀਂ ਸੱਤਵੀਂ ਮੰਜ਼ਲ ਤੇ ਸਟੀਲ ਦਾ ਫਰਨੀਚਰ ਗੋਦਰੇਜ ਦਾ, ਤਾਂ ਵਿਜੀਲੈਂਸ ਬਿਊਰੋ ਨੂੰ ਮੁੜ ਕੇ ਚਿੱਠੀ ਲਿਖੀ ਜਾਂਦੀ ਹੈ, ਸਾਡਾ ਰਿਕਾਰਡ ਸਿਉਂ ਖਾ ਗਿਆ
ਵਾਹ ਓਏ
ਤੇ ਦੱਬ ਲਿਆ। ਵਿਜੀਲੈਂਸ ਬਿਊਰੋ ਦੇ ਮੂਰਖ ਤੇ ਭ੍ਰਿਸ਼ਟ ਅਫਸਰਾਂ ਨੇ ਪੁੱਛਿਆ ਨਹੀਂ
ਵੀ ਸਟੀਲ ਦੀਆਂ ਅਲਮਾਰੀਆਂ ਦੇ ਵਿੱਚ ਸਿਉਂ ਕਿੱਥੋਂ ਆ ਗਈ?
ਖਾ ਗਈ ਯਾਰ, ਠੇਕਾ ਲਿਆ ਤੁਹਾਡਾ? ਸਾਡੇ ਪੰਜਾਬ ਦੇ 600 ਪਲਾਟ ਹੈ, ਕਿੰਨਾ 16,000 ਕਰੋੜ ਦੇ ਆ। ਤੁਸੀਂ ਇੱਕ ਚਿੱਠੀ ਲਿਖਦੇ ਕਾਗਜ਼ ਤੇ ਸਿਉਂ ਖਾ ਗਏ। ਅਸਲ ਗੱਲ ਕੀ ਸੀ? ਇਹ ਜਿਹੜੇ ਪਲਾਟ ਸੀਗੇ ਆਪਣੇ ਅਫਸਰਾਂ ਨੇ ਰੱਖੇ ਹੋਏ ਆ, ਮੰਤਰੀ ਨੇ ਰੱਖੇ ਹੋਏ ਆ, ਪੋਲੀਟੀਕਲ ਲੋਕਾਂ ਨੇ ਰੱਖੇ ਹੋਏ ਆ, ਇਹਦਾ ਰਿਕਾਰਡ ਕੋਈ ਹੈ ਨਹੀਂ। ਸਬੂਤ ਕੀ ਹੈ ਕਿ ਹੈ ਨਹੀਂ ਰਿਕਾਰਡ ਹੈ ਨਹੀਂ? ਸਬੂਤ ਕੀ ਹੈ ਕਿ 2 ਨੰਬਰ ਦੇ ਪਲਾਟ ਹੈ, ਉੱਤੇ ਫੈਕਟਰੀ ਨਹੀਂ ਲਗਾਈ ਕਿਸੇ ਨੇ। ਜੇ ਫੈਕਟਰੀ ਲੱਗਦੀ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਪੰਜਾਬ ਨੂੰ ਰੈਵਨਿਊ ਜਨਰੇਟ ਹੁੰਦਾ, ਪੰਜਾਬ ਦਾ ਖਜ਼ਾਨਾ ਭਰਪੂਰ ਹੁੰਦਾ। ਐਵੇਂ ਪੰਜਾਬ ਵਾਲੇ ਸਰਕਾਰਾਂ ਕਰਜ਼ੇ ਲੈਂਦੀਆਂ ਫਿਰਦੀਆਂ, 3.5 ਲੱਖ ਕਰੋੜ ਦਾ ਕਰਜ਼ਾ ਚੜਾਤਾ ਪੰਜਾਬ ਤੇ, ਉੱਥੇ ਫੈਕਟਰੀ ਨਹੀਂ ਲੱਗੀ, ਪਲਾਟ ਉਹ ਕੈਂਸਲ ਹੋਣੇ ਆ, ਕੈਂਸਲ ਹੋਣੇ ਬਣਦੇ ਆ, ਕਾਰਵਾਈ ਹੋਣੀ ਬਣਦੀ ਹੈ, ਜੁਰਮਾਨਾ ਹੋਣਾ ਬਣਦਾ। ਹੁਣ ਸਾਰੇ ਘਪਲੇ ਨੂੰ ਛੁਪਾਉਣ ਵਾਸਤੇ ਦੋ ਨਵੀਆਂ ਸਕੀਮਾਂ ਬਣਾਈਆਂ।
ਓਕੇ।
ਦੋ ਨਵੀਆਂ ਸਕੀਮਾਂ, ਨਾ ਨਾ, ਦੋ ਸਕੀਮਾਂ। ਪਹਿਲੀ ਸਕੀਮ ਬਣਾਈ ਹੈ ਪੰਜਾਬ ਸਰਕਾਰ ਨੇ ਮਾਰਚ ਦੇ ਵਿੱਚ। ਮਾਰਚ 2025 ਚ ਸਕੀਮ ਬਣਾਈ, one time settlement scheme, OTS scheme.
ਅੱਛਾ ਜੀ।
ਕਿ ਛੱਡੋ, ਅਸੀਂ ਤੁਹਾਡਾ ਪਲਾਟ ਨਹੀਂ ਕੈਂਸਲ ਕਰਦੇ। ਜੇ ਤੁਸੀਂ ਸਤਨਾਮ ਦਾਊਂ ਤੋਂ 1992 ਚ ਪਲਾਟ ਖਰੀਦਿਆ ਸੀ, ਉਦੋਂ Mohali ਸ਼ਹਿਰ 'ਚ ਇੱਕ ਗਜ਼ ਦਾ ਕਲੈਕਟਰ ਰੇਟ 150 ਰੁਪਏ ਸੀ। ਚੱਲ ਅਸੀਂ ਤੇਰੇ ਤੇ ਰਹਿਮ ਕਰਦੇ ਆਂ, ਫੈਕਟਰੀ ਵੀ ਨਹੀਂ ਤੂੰ ਲਾਈ, ਪੰਜਾਬ ਨੂੰ ਲੁੱਟ ਕੇ ਵੀ ਖਾ ਗਿਆ ਤੂੰ, ਰਹਿਮ ਇਹ ਕਰਦੇ ਆਂ, ਜਦੋਂ ਖਰੀਦਿਆ ਸੀ ਉਦੋਂ ਜਿੰਨਾ ਰੇਟ ਸੀ ਉਹਦਾ 10% ਵਿਆਜ ਦੇ ਨਾਲ ਪੈਸੇ ਜਮ੍ਹਾਂ ਕਰਾ ਦੇ।
ਨਾ ਮਾਤਰ।
ਨਾ ਮਾਤਰ 10 ਰੁਪਏ।
ਹਾਂ,
10 ਰੁਪਏ ਜਮ੍ਹਾਂ ਕਰਾ ਦੇ। 150 ਗਜ਼ ਦਾ 10% ਕਿੰਨਾ ਹੋ ਗਿਆ ਜੀ? 150 ਰੁਪਏ ਦਾ 15 ਰੁਪਏ ਗਜ਼ ਜਮ੍ਹਾਂ ਕਰਾ ਦੇ, ਲੈ ਜਾ ਪਲਾਟ। ਉਹ ਜਿਹੜੀ ਵਿਜੀਲੈਂਸ ਬਿਊਰੋ ਕਹਿੰਦੀ ਫਿਰਦੀ ਸਿਉਂ ਖਾ ਗਈ, ਲਿਆਓ ਕਿੱਥੇ ਹੈ? ਜਿਹੜਾ ਮੈਂ ਕਹਿੰਦਾ ਪੰਜਾਬ ਨੂੰ ਲੱਖਾਂ ਕਰੋੜ ਦੀ ਠੱਗੀ ਹੋ ਗਈ, ਲਿਆਓ ਕਿੱਥੇ ਹੈ? ਜਿਹੜਾ ਮੈਂ ਕਹਿੰਦਾ 300 16,000 ਕਰੋੜ ਦੀ ਠੱਗੀ ਹੋ ਗਈ, ਲਿਆਓ ਕਿੱਥੇ ਹੈ? ਇਹ ਕਹਿੰਦੇ ਜਾਣ ਦੇ ਯਾਰ, ਅਸੀਂ ਤੇਰੇ ਪਲਾਟ ਬਹਾਲ ਕਰ ਦਨੇ, ਲਿਆ ਮੇਰੀ ਜੇਬਾਂ ਪਰ ਦੋ ਚਾਰ ਪਲਾਟ ਮੈਨੂੰ ਦੇ ਦੇ ਨਾਮੀ ਬੇਨਾਮੀ, ਮੈਂ ਹੁਣ ਤੈਨੂੰ ਨਾ ਅਹਿਸਾਨ ਜਿਹਾ ਕਰਦਾ ਪੰਜਾਬ ਤੇ ਖਜ਼ਾਨੇ ਤੇ ਆ ਲਾ ਜੀ ਤੈਨੂੰ 10% ਵਿਆਜ ਲਾਤਾ। ਕਿੰਨਾ? 150 ਗਜ਼ ਦਾ 10% ਆ, 15 ਰੁਪਏ ਵਿਆਜ ਲੈ ਕੇ ਜਾ। ਕਿਹੜਾ ਪਲਾਟ? ਜਿਹੜਾ ਫਿਲਿਪਸ ਦਾ ਪਲਾਟ, ਜਿਹੜਾ ਜੇਸੀਟੀ ਦਾ ਪਲਾਟ 3000 ਕਰੋੜ ਦਾ, ਕਹਿੰਦੇ ਲੈ ਜਾ। ਵਨ ਟਾਈਮ ਸੈਟਲਮੈਂਟ ਸਕੀਮ ਬਣਾਈ ਤਾਂ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਦੀਆਂ ਫੈਕਟਰੀਆਂ ਚੱਲਦੀਆਂ, ਉਹ ਕਿਸੇ ਕਾਰਨ ਕਿਸ਼ਤਾਂ ਨਹੀਂ ਦੇ ਸਕੇ, ਉਹਨਾਂ ਕੋਲੋਂ 10% ਵਿਆਜ ਲਿਆ ਜਾਂਦਾ। ਜਿਹਨੇ 30 ਸਾਲ ਤੋਂ ਫੈਕਟਰੀ ਨਹੀਂ ਲਗਾਈ ਹੈ, ਘਪਲੇਬਾਜ਼ ਹੈ। ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਪੀਐਸਆਈ ਦੱਸ ਨਹੀਂ ਪਈ ਇਹਦਾ ਅਸਲੀ ਮਾਲਕ ਕੌਣ ਹੈ, ਜਿਹੜਾ ਵਿਜੀਲੈਂਸ ਬਿਊਰੋ ਨੂੰ ਪੀਐਸਆਈ ਦੱਸ ਨਹੀਂ ਪਾਈ, ਪੰਜਾਬ ਸਰਕਾਰ ਦਾ ਅਦਾਰਾ ਦੱਸ ਨਹੀਂ ਪਿਆ ਕਿ ਸਤਨਾਮ ਦਾਊਂ ਦੇ ਬਾਪੂ ਦੇ ਨਾਮ ਕਿਆ ਇਸ ਪਲਾਟ 'ਚ, ਸਤਨਾਮ ਦਾਊਂ ਦੇ ਬੈਂਕ ਖਾਤੇ 'ਚ ਪੈਸੇ ਆਏ ਕਿ ਨਹੀਂ ਆਏ, ਕਿਤੇ ਤੁਹਾਡੇ ਖਾਤੇ ਤੋਂ ਨਹੀਂ ਆਏ, ਐਸਪੀ ਸਿੰਘ ਦੇ ਖਾਤੇ ਤੋਂ ਨਹੀਂ ਆਏ, ਪੀਐਸਆਈ ਦਾ ਜਿਹੜਾ ਜੀਐਮ ਸੀ, ਕਿਤੇ ਅੰਕੁਰ ਚੌਧਰੀ ਦੇ ਖਾਤੇ ਪੈਸੇ ਤਾਂ ਨਹੀਂ ਆਏ, ਕਿਤੇ ਜਿਹੜਾ ਏਐਮਡੀ ਸੀ ਪੰਜਾਬ ਸਰਕਾਰ ਦੇ ਪੀਐਸਆਈ ਦਾ, ਉਹਦੀ ਤਾਈ ਦੇ ਖਾਤੇ 'ਚ ਪੈਸੇ ਤਾਂ ਨਹੀਂ ਆਏ, ਤਾਈ ਦੇ ਨਾਮ ਪਲਾਟ ਸੀ।
ਉਹ ਸਾਰੇ ਨੂੰ ਰਫਾ ਦਫਾ ਕਰਨ ਵਾਸਤੇ OTS scheme ਬਣਾਈ ਗਈ। ਬਾਹਰੋਂ ਚੋਲਾ ਪਾਇਆ ਗਿਆ, ਵਪਾਰੀਆਂ ਨੂੰ ਫਾਇਦਾ ਦੇਣਾ। ਪਹਿਲਾ ਘਪਲਾ ਇਹ ਹੋਇਆ। ਦੂਜਾ ਘਪਲਾ ਜਿਹੜਾ ਮੈਂ ਕਹਿੰਦਾ 16,000 ਕਰੋੜ ਦਾ ਹੋਇਆ। ਜਦੋਂ ਪਲਾਟ ਅਲਾਟ ਹੋਏ ਸੀ, ਉਦੋਂ ਲਿਖਿਆ ਗਿਆ ਸੀ ਅਲਾਟਮੈਂਟ ਲੈਟਰ 'ਚ, ਜਦੋਂ ਕਦੇ ਪਲਾਟ ਵੇਚੋਗੇ, ਅੱਧ ਪੈਸਾ ਸਰਕਾਰ ਨੂੰ ਜਾਏਗਾ। ਕਿੰਨਾ? ਜੇ ਅੱਜ 39,000 ਰੁਪਏ ਗਜ ਕਲੈਕਟਰ ਰੇਟ ਹੈ, 20,000 ਰੁਪਏ ਜਾਏਗਾ। ਜਿਨ੍ਹਾਂ ਦੀ ਫੈਕਟਰੀਆਂ ਚੱਲਦੀਆਂ, ਜਿਨ੍ਹਾਂ ਨੇ ਅੱਗੇ ਵੇਚਣਾ, ਉਹ ਵਧੀਆ ਗੱਲ ਆ, ਵਿਚਾਰੇ 10% ਹੋਣਗੇ, ਉਹਨਾਂ ਨੂੰ ਰਾਹਤ ਮਿਲ ਗਈ। ਪਹਿਲਾਂ 50% ਮੰਗਦੀ ਸਰਕਾਰ। ਜੇ ਮੈਂ ਦੂਜੇ ਪਾਸੇ ਦੇਖਾਂ ਦੋਗਲੀ, ਆਪ ਮੈਂ ਦੋਗਲੀ ਗੱਲ ਕਰਾਂ, ਫੈਕਟਰੀ ਵਾਲੇ ਨੂੰ ਪਹਿਲਾਂ 50% ਦੇਣਾ ਪੈਂਦਾ, ਹੁਣ 10% ਦੇਣਾ ਪੈਂਦਾ, ਠੀਕ ਹੈ ਪਰ JCT ਦੇ ਵਿੱਚ 45 ਕਰੋੜ ਰੁਪਇਆ ਅਨਅਰਨਡ ਪ੍ਰੋਫਿਟ ਲਿਆ ਗਿਆ, ਕਿਉਂਕਿ 90 ਕਰੋੜ ਕੀਮਤ ਬਣਾਈ।
ਜੀ।
ਸਰਕਾਰ ਦੀ ਹਦਾਇਤਾਂ ਮੁਤਾਬਕ, ਅਨਅਰਨਡ ਪ੍ਰੋਫਿਟ ਦੇ ਮੁਤਾਬਕ ਅੱਧਾ ਸਰਕਾਰ ਨੂੰ ਜਾਣਾ, 45 ਕਰੋੜ। ਹੁਣ ਆ ਗਿਆ ਚੀਫ ਸੈਕਟਰੀ ਦੀ ਬੇਈਮਾਨੀ। ਚੀਫ ਸੈਕਟਰੀ ਪੰਜਾਬ ਜਦੋਂ ਪ੍ਰਿੰਸੀਪਲ ਸੈਕਟਰੀ ਹੁੰਦੇ ਸੀ ਫਾਈਨਾਂਸ ਦੇ, ਸੰਨ 2021 ਦੇ ਵਿੱਚ ਹਾਈ ਕੋਰਟ ਦੇ ਵਿੱਚ ਇੱਕ ਪੱਤਰ ਲਿਖਦੇ ਆ ਕਿ ਅਨਅਰਨਡ ਇਨਕਰੀਜ਼ ਪ੍ਰੋਫਿਟ ਦਾ JCT ਦੇ ਵਿੱਚ ਪੰਜਾਬ ਸਰਕਾਰ ਨੂੰ ਵੱਡਾ ਨੁਕਸਾਨ ਹੋਇਆ, ਕਿਉਂਕਿ 161 ਕਰੋੜ ਬਣਦਾ ਸੀ, ਲਿਆ 45 ਕਰੋੜ ਹੈ।
ਫਾਈਨਾਂਸ ਦੇ,
ਇਸ ਕਰਕੇ ਇਹ ਕਹਿ ਰਹੇ ਆ ਕਿ ਮੈਂ ਇਸ ਪਲਾਟ ਦੇ ਟਰਾਈ ਪਾਰਟੀ ਐਗਰੀਮੈਂਟ ਨੂੰ ਕੈਂਸਲ ਕਰ ਰਿਹਾ, ਪੰਜਾਬ ਸਰਕਾਰ ਨੂੰ ਨੁਕਸਾਨ ਹੋਇਆ। ਇਹ ਲੈਟਰ ਪੰਜਾਬ ਸਰਕਾਰ ਹਾਈ ਕੋਰਟ 'ਚ ਦਿੰਦੀ ਹੈ ਕਿ JCT ਦੇ ਵਿੱਚ ਮਾਮਲੇ ਗੜਬੜ ਹੋ ਗਈ। ਬਹੁਤ ਵਧੀਆ ਕੰਮ ਕੀਤਾ ਕੈਪ ਸਿਨਹਾ ਸਾਹਿਬ ਨੇ। ਜਦੋਂ ਕੈਪ ਸਿਨਹਾ ਸਾਹਿਬ ਬਣ ਗਏ ਚੀਫ ਸੈਕਟਰੀ, ਦੋ ਹੀ ਗੱਲਾਂ ਹੋ ਸਕਦੀਆਂ, ਮੈਂ ਪੰਜਾਬੀ 'ਚ ਕਹਿੰਦਾ, ਚੜਾਵਾ ਚੜਾਣਾ, ਰਿਸ਼ਵਤਖੋਰੀ ਜਾਂ ਦਬਾਅ ਪੈਣਾ। ਜਿਹੜਾ ਚੀਫ ਸੈਕਟਰੀ ਉਂਗਲਾਂ ਤੇ ਨਚਾ ਸਕੇ, ਕੌਣ ਨਚਾਏਗਾ ਉਂਗਲਾਂ ਤੇ? ਕੋਈ ਮੁੱਖ ਮੰਤਰੀ ਨਚਾ ਸਕਦਾ, ਕੋਈ ਮੁੱਖ ਮੰਤਰੀ ਦੇ ਉੱਪਰ ਨਚਾ ਸਕਦਾ ਕਿ ਜਾਂ ਕੋਈ ਮੰਤਰੀ ਨਚਾ ਲੇਗਾ, ਜਾਂ ਕੋਈ IAS ਅਫਸਰ ਨਚਾ ਲੇਗਾ? ਚੀਫ ਸੈਕਟਰੀ ਹੁਣ ਕਿਵੇਂ ਬਦਲ ਗਏ?
ਜੀ।
ਚੀਫ ਸੈਕਟਰੀ ਚੀਫ ਸੈਕਟਰੀ ਸਾਹਿਬ ਹਾਈ ਕੋਰਟ ਦੇ ਵਿੱਚ ਜਦੋਂ ਇਹਨਾਂ ਦਾ ਗਿਆ ਇਹ ਲੈਟਰ, 2021 ਲੈਟਰ ਗਿਆ, ਇਹ ਲਿਖਦੇ ਆ ਕਿ ਪੰਜਾਬ ਨੂੰ ਨੁਕਸਾਨ ਹੋ ਗਿਆ, ਅਸੀਂ ਟਰਾਈ ਪਾਰਟੀ ਐਗਰੀਮੈਂਟ ਕੈਂਸਲ ਕਰ ਰਹੇ ਹਾਂ, JCT ਦਾ ਪਲਾਟ ਕੈਂਸਲ ਕਰ ਰਹੇ ਹਾਂ, 45 ਕਰੋੜ ਮੋੜ ਰਹੇ ਹਾਂ, ਤੇ ਮੋੜ ਦਿੱਤਾ ਜਿਹਨੇ ਪਲਾਟ ਖਰੀਦਿਆ।
ਇਹ ਕੀ ਹੈ? ਪਹਿਲਾਂ 2021 ਚ ਗਿਆ।
ਵਧੀਆ ਕੰਮ ਕੀਤਾ। ਹੁਣ ਭਾਈ ਕੀ ਤੈਨੂੰ ਸੱਪ ਸੁੰਘ ਗਿਆ ਆ? ਮਾਰਚ 2025 ਚ ਇਹਦੀ ਡੇਟ ਹੈ ਜੀ। ਕੈਪ ਸਿਨਹਾ ਸਾਹਿਬ ਧਿਆਨ ਨਾਲ ਦੇਖ ਲਓ, 3 ਮਾਰਚ 2025 ਨੂੰ ਕੈਪ ਸਿਨਹਾ ਸਾਹਿਬ ਹਾਈ ਕੋਰਟ ਦੇ ਵਿੱਚ ਪਰਸਨਲ ਐਫੀਡੇਵਿਟ ਦਿੰਦੇ ਆ। ਕਿਉਂ ਦੇਣਾ ਪੈ ਗਿਆ? ਹਾਈ ਕੋਰਟ ਨੇ ਕਿਹਾ ਕਿ ਕੈਪ ਸਿਨਹਾ ਸਾਹਿਬ, ਤੁਸੀਂ ਕਹਿ ਰਹੇ ਪੰਜਾਬ ਸਰਕਾਰ ਦਾ ਨੁਕਸਾਨ ਹੋ ਗਿਆ, ਠੀਕ ਹੈ, ਕੈਂਸਲ ਤਾਂ ਕਰਤਾ ਪਲਾਟ, ਪਰ ਜਿਹੜੇ ਅਫਸਰਾਂ ਨੇ ਨੁਕਸਾਨ ਕੀਤਾ ਉਹਨਾਂ ਖਿਲਾਫ ਦੱਸੋ ਕੀ ਕਾਰਵਾਈ ਕੀਤੀ?
ਕਾਰਵਾਈ ਕੀਤੀ?
ਕਾਰਵਾਈ ਕੀਤੀ। ਤਾਂ ਕੈਪ ਸਿਨਹਾ ਸਾਹਿਬ ਕਹਿੰਦੇ ਹਾਂਜੀ ਕਾਰਵਾਈ ਕਰ ਦਿੱਤੀ। ਕੀ ਕਰ ਦਿੱਤੀ? ਆ ਔਰੰਜ ਦੇ ਵਿੱਚ ਲਿਖਿਆ ਮੈਂ, ਐਫੀਡੇਵਿਟ 5 ਨੰਬਰ ਪੁਆਇੰਟ ਹੈ। ਕਹਿੰਦੇ ਇਸ ਪਲਾਟ ਨੂੰ ਵੇਚਣ ਦੇ ਵਿੱਚ, ਨੁਕਸਾਨ ਕਰਨ ਦੇ ਵਿੱਚ PSIEC ਦੇ ਕਿਸੇ ਅਧਿਕਾਰੀ ਦਾ ਕੋਈ ਹੱਥ ਨਹੀਂ ਹੈ।
ਇਨਫੋਟੈਕ ਦੇ ਕਿਸੇ ਅਧਿਕਾਰੀ ਦਾ ਕੋਈ ਹੱਥ ਨਹੀਂ ਹੈ। ਕਹਿੰਦੇ ਪੰਜਾਬ ਨੂੰ ਲੁੱਟ ਤਾਂ ਲਿਆ, ਜੇਸੀਟੀ ਦਾ ਪਲਾਟ 45 ਕਰੋੜ ਵਾਪਸ ਵੀ ਕਰਤੇ, ਫਿਰ ਭੂਤ ਕਰ ਗਏ, ਏਲੀਅਨ ਕਰ ਗਏ ਚੀਫ ਸੈਕਟਰੀ ਸਾਹਿਬ।
ਹੂੰ ਹਾਂ,
ਮੈਂ ਤਾਂ ਅਨਪੜ੍ਹ ਹਾਂ, ਤੂੰ ਤਾਂ ਪੜ੍ਹਿਆ ਲਿਖਿਆ ਯਾਰ। ਮੈਂ ਹੁਣ ਤੂੰ ਇਸ ਲਈ ਕਹਿ ਰਿਹਾ, ਤੁਸੀਂ ਇਸ ਕਾਬਲ ਨਹੀਂ ਹੈ ਕਿ ਤੁਹਾਨੂੰ ਤੁਸੀਂ ਕਿਹਾ ਜਾਵੇ। ਮੇਰੇ ਪੰਜਾਬ ਦਾ ਨੁਕਸਾਨ ਕੀਤਾ ਇਹ ਲਿਖ ਕੇ, ਹੁਣ ਇਹਦੇ ਨਾਲ ਕੀ ਹੋਣਾ? ਇਹਦੇ ਨਾਲ ਪੰਜਾਬ ਦਾ ਨੁਕਸਾਨ ਪਤਾ ਕੀ ਹੋਣਾ? ਹਾਈ ਕੋਰਟ ਦੇ ਵਿੱਚ ਕੰਪਨੀ ਕਹੇਗੀ ਜਿਹਦਾ 45 ਕਰੋੜ ਰੁਪਏ ਵਾਪਸ ਕੀਤਾ, ਕਹਿੰਦੇ ਜਦ ਕੋਈ ਨੁਕਸਾਨ ਹੀ ਹੈ ਨਹੀਂ, ਅਧਿਕਾਰੀ ਨੇ ਗੜਬੜ ਨਹੀਂ ਕੀਤੀ ਜੀ, ਹਾਈ ਕੋਰਟ ਦੇ ਐਪਲੀਕੇਸ਼ਨ ਦੇਣਗੇ, ਇਹ ਕੇਸ ਖਤਮ ਹੋ ਜਾਣਾ।
ਜੀ,
ਜਦੋਂ ਕੇਸ ਖਤਮ ਹੋ ਗਿਆ ਤਾਂ ਅਗਲਾ ਕੇਸ ਜਾਊਗਾ, ਮੇਰਾ ਪਲਾਟ ਮੈਨੂੰ ਵਾਪਸ ਦਿਓ 90 ਕਰੋੜ ਦਾ, ਚੱਕੋ ਆਪਣਾ 45 ਕਰੋੜ।
ਹਾਂ ਜੀ, ਜਦ ਕਿ ਇਸ ਪਲਾਟ ਦੀ ਕੀਮਤ ਹੈਗੀ ਆ।
ਹੁਣ 3000 ਕਰੋੜ, ਅੱਜ ਦੀ ਰੇਟ 3000 ਕਰੋੜ ਹੈ।
ਹੂੰ
3000 ਕਰੋੜ ਦਾ ਪਲਾਟ 90 ਕਰੋੜ 'ਚ ਲੈ ਗਿਆ ਬਿਲਡਰ।
ਇਸ ਤਰ੍ਹਾਂ ਦੇ ਹੋਰ ਵੀ।
ਇਹਨਾਂ ਨਾਲ ਅੱਗੇ ਦੱਸਦਾ ਹੁਣ ਪੰਜਾਬ ਨੂੰ ਫਾਇਦਾ ਕੀ ਹੋਣਾ, ਪੰਜਾਬ ਦਾ ਖਜ਼ਾਨਾ ਬਹੁਤ ਭਰਪੂਰ ਹੋਣਾ ਇਹਦੇ ਨਾਲ। ਕੀ ਹੋਣਾ?
ਹੂੰ
ਅਨਅਰਨਡ ਇਨਕਰੀਜ਼ ਪ੍ਰੋਫਿਟ ਪੁਰਾਣੇ ਮੁਤਾਬਕ 50% ਜੇਸੀਟੀ ਦਾ ਪੰਜਾਬ ਦੇ ਖਜ਼ਾਨੇ 'ਚ ਗਿਆ ਸੀ 45 ਕਰੋੜ, 50% ਬਣਦਾ। ਪੰਜਾਬ ਦੀ ਜਿਹੜੀ ਨਵੀਂ ਸਕੀਮ ਬਣਾਈ ਹੈ 9 ਤਰੀਕ ਨੂੰ, ਉਹ ਕਹਿੰਦੇ ਰਹਿਣ ਦਿਓ 50%, 10 ਕਰੋੜ ਦੇ 10% ਦੇ ਦਿਓ।
ਹਾਂ, 10% ਵੀ ਉਹ 92 ਦੇ 1992 ਦਾ ਜਦੋਂ ਦਾ ਪਲਾਟ, ਜਦੋਂ 150 ਰੁਪਿਆ ਕਲੈਕਟਰ ਰੇਟ ਸੀਗਾ।
ਹਾਂ ਜੀ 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 ਜੀ, ਚਲ ਛੱਡ ਦੋ, ਅੱਜ ਦਾ ਹੀ ਕਹਿ ਦਈਏ।
ਹਾਂ,
ਅੱਜ ਭਾਈ ਸਾਹਿਬ 90 ਕਰੋੜ ਦਾ ਪਲਾਟ ਕਹਿੰਦੇ 9 ਕਰੋੜ ਦੇ ਦਿਓ, ਪਹਿਲਾਂ ਗਲਤੀ ਹੋ ਗਈ ਸਾਡੇ ਕੋਲੋਂ, ਤੁਸੀਂ 45 ਕਰੋੜ, ਹੁਣ ਘਟਾਤਾ,
ਹੂੰ ਹੁਣ ਘਟਾ, ਹੋਰ ਘਟਾ। ਅੱਛਾ, ਫਿਰ ਮਿਹਰਬਾਨ ਹੋ ਗਏ।
ਮਿਹਰਬਾਨ ਹੋ ਗਏ। ਹੁਣ ਦੱਸੋ ਚੀਫ ਸੈਕਟਰੀ ਸਾਹਿਬ, ਪੰਜਾਬ ਦੇ ਖਜ਼ਾਨੇ ਨੂੰ ਤੁਹਾਡੇ ਕਰਕੇ ਇਸ ਐਫੀਡੇਵਿਟ ਕਰਕੇ ਚੂਨਾ ਲੱਗਿਆ।
ਹੂੰ
2-3 ਸਾਲ ਪਹਿਲਾਂ ਤੁਸੀਂ 45 ਕਰੋੜ ਲਿਆ ਰਹੇ ਸੀ, ਜਦੋਂ ਤੁਸੀਂ ਚਿੱਠੀਆਂ ਲਿਖਦੇ ਸੀ ਪੰਜਾਬ ਦਾ ਨੁਕਸਾਨ ਹੋ ਗਿਆ। ਜਦੋਂ 45 ਕਰੋੜ ਆਏ ਉਦੋਂ ਤੁਹਾਨੂੰ ਪੰਜਾਬ ਦਾ ਖਜ਼ਾਨੇ ਦਾ ਨੁਕਸਾਨ ਨਜ਼ਰ ਆ ਗਿਆ। ਹੁਣ ਤੁਸੀਂ ਬਣਾਉਂਦੇ ਨਵੀਂ ਅਨਅਰਨਡ ਇਨਕਰੀਜ਼ ਪ੍ਰੋਫਿਟ ਦੀ ਪਾਲਿਸੀ ਤੇ ਅਮਨ ਅਰੋੜਾ ਜੀ ਅਨਾਉਂਸ ਕਰਦੇ ਆ, 9 ਤਰੀਕ ਨੂੰ ਸਰਕਾਰ ਸਾਈਨ ਕਰਦੀ ਹੈ, ਤੇ ਹੁਣ ਜੇਸੀਟੀ ਦਾ ਮਿਲੇਗਾ ਪੰਜਾਬ ਸਰਕਾਰ ਨੂੰ 90 ਕਰੋੜ, 9 ਕਰੋੜ।
ਹੂੰ ਹੂੰ
9 ਕਰੋੜ ਚੰਗਾ ਸੀ, 45 ਕਰੋੜ ਚੰਗਾ?
ਹੂੰ
ਆਹ ਹਾਲਤ ਹੈ ਸਾਡੇ ਪੰਜਾਬ ਦੇ ਚੀਫ ਸੈਕਟਰੀ ਦੇ।
ਜੀ,
ਮੈਂ ਅਨਪੜ੍ਹ ਹਾਂ, ਮੈਨੂੰ ਸਮਝ ਆਉਂਦੀ ਹੈ, ਚੀਫ ਸੈਕਟਰੀ ਨੂੰ ਸਮਝ ਨਹੀਂ ਆਉਂਦੀ। ਕਿਹੜੇ ਸਕੂਲ 'ਚ ਪੜ੍ਹਿਆ, ਕਿਹੜੇ ਕਾਲਜ 'ਚ ਪੜ੍ਹਿਆ?
ਹੂੰ
ਕੀ ਇਸ ਤੋਂ ਵੱਡਾ ਕੋਈ ਅਫਸਰ ਹੈਗਾ ਪੰਜਾਬ ਦੇ ਵਿੱਚ ਚੀਫ ਸੈਕਟਰੀ ਤੋਂ ਉੱਪਰ? ਮੁੱਖ ਮੰਤਰੀ ਪੰਜਾਬ ਨੂੰ ਮੇਰੀ ਬੇਨਤੀ ਹੈ, ਚੀਫ ਸੈਕਟਰੀ ਕਿਹਦੀਆਂ ਉਂਗਲਾਂ ਤੇ ਨੱਚ ਸਕਦਾ?
ਹੂੰ
ਮੁੱਖ ਮੰਤਰੀ ਪੰਜਾਬ ਦੀਆਂ ਤੇ ਜਾਂ ਕੋਈ ਮੁੱਖ ਮੰਤਰੀ ਤੋਂ ਉੱਪਰ ਵੀ ਕੋਈ ਹੈ? ਕਈ ਤਾਂ ਕੋਈ ਹਿੰਦੀ ਬੋਲਣ ਵਾਲੇ ਦਾ ਨਾਮ ਲੈ ਲੈਂਦੇ ਵੀ ਉਹ ਹੈ।
ਹੂੰ
ਹੁਣ ਜ਼ਿਆਦਾ ਉਂਗਲਾਂ ਤੇ ਨੱਚਦਾ ਤਾਂ ਸਾਡੇ ਪੰਜਾਬ ਦਾ ਨੁਕਸਾਨ ਨਾ ਕਰੋ, ਉਂਗਲਾਂ ਤੇ ਨਾ ਨਚਾਓ ਚੀਫ ਸੈਕਟਰੀ ਨੂੰ।
ਜਿਹਨੇ ਮਾਮਲਾ ਸ਼ੱਕੀ ਹੈ।
ਸ਼ੱਕੀ। ਔਰ ਦੂਜੀ ਗੱਲ ਕਰਦਾ, ਜਾਂ ਫਿਰ ਭਾਈ ਰਿਸ਼ਵਤ ਲਈ ਹੈ, ਦੋਨੋਂ ਇੱਕ ਗੱਲ ਹੋ ਸਕਦੀ ਹੈ।
ਹੂੰ
ਅਨਪੜ੍ਹ ਤਾਂ ਹੈ ਨਹੀਂ ਜਿਹਨੂੰ ਇਹ ਗੱਲ ਸਮਝ ਨਹੀਂ ਆਉਂਦੀ, ਅਨਪੜ੍ਹ ਤਾਂ ਹੈ ਨਹੀਂ ਚੀਫ ਸੈਕਟਰੀ। ਜਾਂ ਰਿਸ਼ਵਤਖੋਰੀ ਹੋਈ ਹੈ ਜਾਂ ਦਬਾਅ ਪਿਆ ਹੈ।
ਹੂੰ
ਫਿਰ ਦਬਾਅ ਪਿਆ ਭਾਈ, ਜੇ ਤੂੰ ਉਂਗਲਾਂ ਤੇ ਨੱਚਦਾ ਕਿਸੇ ਪੋਲੀਟੀਸ਼ੀਅਨ ਦੇ ਤੇ, ਫਿਰ ਤੈਨੂੰ ਪੰਜਾਬ ਦੇ ਚੀਫ ਸੈਕਟਰੀ ਰਹਿਣ ਦਾ ਕੀ ਹੱਕ ਹੈ?
ਜੀ,
ਇਹ ਮੇਰੇ ਵੱਲੋਂ ਇਹ ਦੋ ਮਾਮਲੇ। ਹੁਣ ਆ ਗਏ ਤੀਜਾ ਤੇ ਚੌਥਾ ਮਾਮਲਾ।
ਫਿਲਿਪਸ ਪਲਾਟ ਘੁਟਾਲੇ ਦਾ ਕੀ ਕੀਤਾ ਚੀਫ ਸੈਕਟਰੀ ਸਾਹਿਬ, ਤੁਸੀਂ ਦੱਸੋ ਮੈਨੂੰ। ਮੈਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਸੈਟਿੰਗ ਹੋ ਗਈ ਹੈ, ਹਾਈ ਕੋਰਟ 'ਚ ਤੁਹਾਡਾ ਪਰਚਾ ਫੇਰ ਹੋਣਾ ਤੇ ਕੈਂਸਲ ਹੋਣਾ। ਜੋ ਮੈਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ 20 ਦਿਨ ਪਹਿਲਾਂ, ਸੇਮ ਉਹੀ ਜੱਜਮੈਂਟ ਆਈ ਹੈ। ਮੈਨੂੰ ਕਿਵੇਂ ਪਤਾ ਲੱਗਿਆ? ਠੀਕ ਹੈ, ਮੈਂ ਕਿਹੜਾ ਜੋਤਸ਼ੀ, ਮੈਂ ਮੰਨਦਾ ਵੀ ਨਹੀਂ ਜੋਤਿਸ਼ ਵਿਦਿਆ ਨੂੰ। ਭਾਈ ਸਾਹਿਬ, ਵਿਜੀਲੈਂਸ ਬਿਊਰੋ ਐਡਵੋਕੇਟ ਜਨਰਲ ਪੰਜਾਬ ਨੂੰ ਚਿੱਠੀ ਲਿਖਦੀ ਹੈ, ਕੇਸ ਬਣਾ ਕੇ ਭੇਜਦੀ ਹੈ ਕਿ ਫਿਲਿਪਸ ਪਲਾਟ ਸਕੈਮ ਜਿਹੜਾ ਹਾਈ ਕੋਰਟ ਦੇ ਵਿੱਚ ਕੈਂਸਲ ਕਰ ਦਿੱਤੀ ਪਰਚਾ ਇਹ ਫਿਲਿਪਸ ਦਾ, ਜਾਓ ਸੁਪਰੀਮ ਕੋਰਟ 'ਚ ਕੇਸ ਪਾਣਾ। ਏਜੀ ਪੰਜਾਬ, ਐਡਵੋਕੇਟ ਜਨਰਲ ਪੰਜਾਬ ਦੱਸਣ ਕਿ ਸੁਪਰੀਮ ਕੋਰਟ 'ਚ ਕੇਸ ਨੰਬਰ ਕਿੰਨਾ।
ਜੀ, ਅੱਛਾ।
ਪਾਇਆ ਨਹੀਂ, ਕੋਈ ਕੇਸ ਨਹੀਂ ਪਾਇਆ।
ਪਿੱਛੇ ਹਟ ਗਈ, ਏਜੀ ਦਫ਼ਤਰ ਗਿਆ ਹੀ ਨਹੀਂ ਸੁਪਰੀਮ ਕੋਰਟ 'ਚ।
ਨਹੀਂ ਗਿਆ ਜੀ। ਫਿਰ ਇਹਦਾ ਮਤਲਬ ਸ਼ਾਮ ਸੁੰਦਰ ਅਰੋੜਾ ਦਾ ਸੱਚਾ ਸੀ। ਫਿਰ ਮਾਫੀ ਮੰਗ ਲਓ ਤੁਸੀਂ ਉਹਨਾਂ ਕੋਲੋਂ ਵੀ ਮਾਫ ਕਰੀ ਐਸਪੀ ਸਿੰਘ, ਜੀਐਮ ਪੀਐਸਆਈ ਸੀ, ਤੈਨੂੰ ਅਸੀਂ ਮਾਫੀ ਮੰਗਦੇ, ਗਲਤੀ ਨਾਲ ਜੇਲ੍ਹ ਭੇਜਤਾ ਸੀ। ਸ਼ਾਮ ਸੁੰਦਰ ਅਰੋੜਾ ਜੀ, ਮਾਫ ਕਰ ਦਿਓ, ਅਸੀਂ ਤੈਨੂੰ ਗਲਤੀ ਨਾਲ ਜੇਲ੍ਹ ਭੇਜਤਾ ਸੀ। ਆ 50 ਲੱਖ ਰੁਪਏ ਰਿਸ਼ਵਤ ਲੈ ਕੇ ਜੀ, ਗਲਤੀ ਹੋ ਗਈ ਸਾਡੇ ਕੋਲ, ਤੈਨੂੰ ਰਿਸ਼ਵਤ ਲੈ ਕੇ ਫੜ ਲਿਆ, ਮਾਫੀਆਂ ਮੰਗੋ ਤੁਸੀਂ। ਆਹ ਤੀਜਾ ਠੱਗੀ ਹੈ ਫਿਲਿਪਸ ਪਲਾਟ ਸਕੈਮ ਦੀ, ਹੁਣ ਚੌਥੀ ਆ ਗਈ, ਜਿਹੜੀ ਮੁੱਖ ਮੰਤਰੀ ਸਾਹਿਬ ਨੇ ਖੁਦ ਕਮੇਟੀ ਬਣਾਈ ਸੀ। ਮੇਰੀ ਸ਼ਿਕਾਇਤ ਕਰਨ ਤੋਂ ਬਾਅਦ ਮੈਂ ਹੱਥ 'ਚ ਫਾਈਲ ਫੜਾ ਕੇ ਆਇਆ ਸੀ ਮੁੱਖ ਮੰਤਰੀ ਸਾਹਿਬ ਦੇ। ਮੁੱਖ ਮੰਤਰੀ ਭਗਵੰਤ ਮਾਨ ਜੀ ਨੇ chief secretary, vigilance bureau chief ਤੇ ਡੀਜੀਪੀ ਪੰਜਾਬ ਤੇ ਐਮਡੀ ਪੀਐਸਆਈਸੀ, ਪੰਜ ਬੰਦਿਆਂ ਤੋਂ ਚਾਰ ਬੰਦਿਆਂ ਦੀ ਕਮੇਟੀ ਬਣਾਈ, ਜਿਹਦਾ ਹੈੱਡ ਮੁੱਖ ਮੰਤਰੀ ਪੰਜਾਬ ਸੀ। ਉਹਨਾਂ ਨੇ ਸਿਫਾਰਿਸ਼ ਕੀਤੀ, ਪੂਰੇ ਉਦਯੋਗਿਕ ਪਲਾਟ ਘੁਟਾਲੇ ਦੇ ਪਰਚਾ ਦਰਜ ਕੀਤਾ। ਬੜੀ ਮਿਹਰਬਾਨੀ ਕੀਤੀ ਭਗਵੰਤ ਮਾਨ ਮੁੱਖ ਮੰਤਰੀ ਨੇ, ਪਰਚਾ ਦਰਜ ਕਰਾਇਆ। ਐਫਆਈਆਰ ਨੰਬਰ 3 ਸੀ ਜਾਂ 4 ਸੀ, ਔਰ ਪਰਚਾ ਵੀ ਇੰਨੀ ਬਹਾਦਰੀ ਨਾਲ ਦਰਜ ਕਰਾਇਆ। ਸ਼ਿਵਰਾਤਰੀ ਸੀ ਉਸ ਦਿਨ, ਪੰਜਾਬ ਸਰਕਾਰ ਦੀ ਛੁੱਟੀ ਸੀ। ਸ਼ਿਵਰਾਤਰੀ ਵਾਲੇ ਦਿਨ ਭਗਵੰਤ ਮਾਨ ਸਾਹਿਬ ਨੇ ਐਮਡੀ ਪੀਐਸਆਈ ਦਾ ਦਫ਼ਤਰ ਖੁਲਵਾਇਆ।
ਜੀ।
ਜਦੋਂ ਉਹਦੀ ਪਰਮਿਸ਼ਨਾਂ ਲੈ ਕੇ ਇੱਕ ਡਿਪਾਰਟਮੈਂਟ ਹੋਰ ਕੋਲ ਗਿਆ। ਫਿਰ ਸ਼ਾਮ ਨੂੰ 5 ਵਜੇ ਵਿਜੀਲੈਂਸ ਚੀਫ ਬਰਿੰਦਰ ਕੁਮਾਰ ਸ਼ਰਮਾ ਵਿਜੀਲੈਂਸ ਬਿਊਰੋ ਦਫ਼ਤਰ ਖੋਲ੍ਹਿਆ। ਮੈਨੂੰ 7 ਵਜੇ ਮੈਸੇਜ ਮਿਲ ਗਿਆ ਬਰਿੰਦਰ ਕੁਮਾਰ ਸ਼ਰਮਾ ਦੇ ਦਫ਼ਤਰ ਤੋਂ ਕਿ ਸਤਨਾਮ, ਪਰਚਾ ਦਰਜ ਹੋ ਗਿਆ, ਅਸੀਂ ਅਰੈਸਟ ਕਰਨ ਜਾ ਰਹੇ ਹਾਂ, ਔਰ ਬੰਦੇ ਅਰੈਸਟ ਵੀ ਕੀਤੇ। ਫਿਰ ਭਾਈ ਸਾਹਿਬ, ਚੀਫ ਸੈਕਟਰੀ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਜਾਂ ਵਿਜੀਲੈਂਸ ਬਿਊਰੋ ਵਾਲੇ ਦੱਸੋ, ਜਿਹੜੀ ਭਗਵੰਤ ਮਾਨ ਨੇ ਪਰਚਾ ਦਰਜ ਕਰਾਇਆ, ਕਿੰਨੀਆਂ ਗ੍ਰਿਫਤਾਰੀਆਂ ਹੋਈਆਂ? ਕਿੰਨੇ ਪੈਸੇ ਪੰਜਾਬ ਦੇ ਖਜ਼ਾਨੇ ਤੁਸੀਂ ਲੈ ਕੇ ਆਏ? ਉਹ ਸਿਉਂ ਖਾਧੇ ਪਲਾਟ ਲਿਆਓ, ਕਿੱਥੇ ਹੈ? Mohali 8B ਦਾ ਜਿਹੜੇ ਪਲਾਟ ਹੈ F461 62 63 64 65, ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਵੀ ਦੱਸ ਨਹੀਂ ਪਾਇਆ, ਜਿਹੜਾ ਤੁਸੀਂ ਕੈਂਸਲ ਕੀਤਾ ਸੀ, ਕਿ ਜਿਹੜੇ ਪਲਾਟ ਕੈਂਸਲ ਹੋ ਗਏ ਸੀ, ਪੰਜਾਬ ਦੇ ਖਜ਼ਾਨੇ ਪੈਸੇ ਆ ਗਏ ਜਾਂ ਤੁਹਾਡੇ ਅਫਸਰਾਂ ਨੇ ਫਿਰ ਬਹਾਲ ਕਰ ਦਿੱਤੇ? ਬਹਾਲ ਕੀਤੇ ਆ ਹਜ਼ਾਰਾਂ ਕਰੋੜ ਦੇ ਪਲਾਟ।
ਅੱਛਾ, ਬਹਾਲ ਕਰਤੇ ਉਹਨਾਂ ਨੂੰ?
ਬਹਾਲ ਕਰ ਦਿੱਤੇ।
ਜਿਨ੍ਹਾਂ ਦੇ ਨਾਮ ਤੇ ਸੀ।
ਹਾਂ ਜੀ, ਨਾ ਨਾਮ ਤਾਂ ਹੈ ਹੀ ਨਹੀਂ, ਮਾਲਕ ਹੈ ਨਹੀਂ। ਯਾਰ, ਅਫਸਰਾਂ ਨੇ ਫਾਈਲਾਂ 'ਚ ਆਧਾਰ ਕਾਰਡ ਬਦਲਨੇ। ਅਫਸਰਾਂ ਨੇ ਫਾਈਲਾਂ 'ਚ ਸਾਰਾ ਕੁਝ ਰਿਕਾਰਡ ਬਦਲਣਾ, ਬਦਲ ਦੇਣਗੇ।
ਜੀ।
ਕਿਹਦੀ ਸ਼ੈ ਤੇ ਬਦਲੇ ਜਾਣਗੇ ਉਹ? ਨੱਥ ਪਾਉਣ ਦੀ ਲੋੜ ਹੈ। ਮੈਂ ਅਕਸਰ ਕਹਿੰਦਾ ਹੁੰਦਾ, ਕਾਰ ਜਿੰਨੀ ਮਰਜ਼ੀ ਵਧੀਆ ਹੋਵੇ, ਕਾਰ ਦਾ ਡਰਾਈਵਰ ਜਿੰਨੀ ਮਰਜ਼ੀ ਵਧੀਆ ਹੋਵੇ, ਪਰ ਕਾਰ ਦੇ ਪੁਰਜੇ ਜੇ ਘਸੇ ਪਿਟੇ ਹੈ, ਕਰਪਟ ਹੈ, ਬੇਈਮਾਨ ਹੈ, ਟੁੱਟੇ ਹੋਏ ਆ, ਬਦਲਣੇ ਹੋ ਗਏ, ਰਿਪੇਅਰ ਕਰਨ ਹੋ ਗਏ, ਉਹ MD PSIC ਵੀ ਹੋ ਸਕਦਾ, GM PSIC ਵੀ ਹੋ ਸਕਦਾ, ਕੋਈ ਵਿਜੀਲੈਂਸ ਬਿਊਰੋ ਦੇ ਵੀ ਹੋ ਸਕਦੇ ਆ, ਕੋਈ ਚੀਫ ਸੈਕਟਰੀ ਵੀ ਹੋ ਸਕਦੇ ਆ। ਆਹ ਐਫੀਡੇਵਿਟ ਦਾ ਚੀਫ ਸੈਕਟਰੀ ਦਾ, ਮੈਨੂੰ ਚੀਫ ਸੈਕਟਰੀ ਦਾ ਕੋਈ ਭਰੋਸਾ ਨਹੀਂ।
ਜੀ, ਇਹ ਸਾਰਾ ਜਿਹੜਾ ਹੈਗਾ ਮਾਮਲਾ ਸਤਨਾਮ ਦਾਊ ਜੀ ਨੇ ਐਕਸਪੋਜ਼ ਸਾਰਾ ਕਰਕੇ ਰੱਖ ਦਿੱਤਾ ਇੰਡਸਟਰੀ ਘੁਟਾਲੇ ਦਾ, ਕਿਉਂਕਿ ਜਿਹੜੀ ਪਾਲਿਸੀ ਹੋਈ ਆ ਉਹਦੇ ਤੇ ਸਵਾਲ ਕਈ ਜਿਹੜੇ ਜਾਰੀ ਹੋਈ ਆ Industry Policy. ਭਾਵੇਂ ਉਦਯੋਗਪਤੀਆਂ ਨੂੰ ਸਰਕਾਰ ਵੱਲੋਂ ਕਿਹਾ ਗਿਆ ਵੀ ਜਿਹੜੇ ਟੁੱਟ ਚੁੱਕੇ ਆ ਉਦਯੋਗਪਤੀ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਅਸੀਂ ਜਿਹੜਾ ਹੈਗਾ ਇਹ ਇਹ ਜਿਹੜਾ ਹੈਗਾ ਕੀਤਾ, ਪਰ ਜਿਵੇਂ ਸਤਨਾਮ ਦਾਊ ਨੇ ਸਾਰਾ ਦੱਸਿਆ ਮਸਲਾ, ਇਹ ਮਾਮਲਾ ਜਿਹੜਾ ਸ਼ੱਕੀ ਆ।
ਝੂਠ ਹੈ ਜੀ, ਹਾਥੀ ਦਾ ਦਿਖਾਣ ਦੇ ਹੋਰ।
ਪਰ ਦੇਖਦੇ ਆ ਵੀ ਜਿਹੜੇ ਵਿਧਾਨ ਸਭਾ ਦੇ ਵਿੱਚ ਇੱਕ ਦਿਨ ਬਾਕੀ ਆ ਜੇ ਸੈਸ਼ਨ ਦੇ ਵਿੱਚ, ਵਿਰੋਧੀ ਧਿਰ ਕੀ ਇਹਨੂੰ ਸੀਰੀਅਸ ਲੈ ਕੇ ਇਹ ਮੁੱਦਾ ਵਿਧਾਨ ਸਭਾ ਦੇ ਵਿੱਚ ਉਠਾਉਂਦੀ ਆ?
ਇੱਕ ਮਿੰਟ, ਮੈਂ ਗੱਲ ਕਰਨਾ
ਜੀ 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 ਜੀ।
ਮੇਰੀ ਤੁਹਾਡੇ ਚੈਨਲ ਰਾਹੀਂ ਬੇਨਤੀ ਹੈ, ਪ੍ਰਤਾਪ ਸਿੰਘ ਬਾਜਵਾ ਜੀ, ਆਪਣਾ ਫੋਨ ਦਾ WhatsApp ਖੋਲੋ। ਇਹ ਸਾਰੀ ਜਾਣਕਾਰੀ, ਪ੍ਰੈਸ ਸਟੇਟਮੈਂਟ ਮੇਰੀ ਤੁਹਾਡੇ ਫੋਨ ਤੇ ਹੈ, ਤੁਸੀਂ ਦੇਖ ਲਈ ਹੈ। ਸੁਖਪਾਲ ਸਿੰਘ ਜੀ ਖਹਿਰਾ, ਤੁਸੀਂ ਆਪਣਾ WhatsApp ਖੋਲੋ, ਆਪਣੇ WhatsApp ਤੇ ਮੇਰਾ ਦਿੱਤੀ ਹੋਈ ਸਾਰੀ ਜਾਣਕਾਰੀ ਚੈੱਕ ਕਰੋ। ਡਾਕਟਰ ਧਰਮਵੀਰ ਗਾਂਧੀ ਸਾਹਿਬ, ਤੁਸੀਂ ਆਪਣਾ ਇਹ ਸਾਰਾ ਖੋਲੋ। ਜਿਹੜੀ ਵਿਰੋਧੀ ਧਿਰ ਹੈ ਪੰਜਾਬ ਦੀ ਕਾਂਗਰਸ ਪਾਰਟੀ, ਉਹਦੇ ਦੋ ਮੁੱਖ ਆਗੂ ਹੈ ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਖਹਿਰਾ, ਡਾਕਟਰ ਗਾਂਧੀ ਹੈ ਮੈਂਬਰ Parliament ਹੈ, ਤਿੰਨਾਂ ਕੋਲ ਜਾਣਕਾਰੀ ਹੈ। ਤੁਸੀਂ ਦੱਸੋ ਪੰਜਾਬ ਦੇ ਹੱਕ 'ਚ ਕਦੋਂ ਖੜੋਗੇ ਤੇ ਵਿਧਾਨ ਸਭਾ ਕਦੋਂ ਆਵਾਜ਼ ਚੱਕੋਗੇ?
ਇਹ ਸਾਰਾ ਸੀਗਾ ਜਿਹੜੀ ਇਹਨਾਂ ਦੀ ਅਪੀਲ। ਪਰ ਹੁਣ ਆਪਾਂ ਇਹ ਦੇਖਦੇ ਹਾਂ ਕਿ ਇਹ ਸਾਰਾ ਮਾਮਲਾ ਸ਼ੱਕੀ ਆ, ਤਾਂ ਕੀ ਇਹ ਪਾਲਿਸੀ ਤੇ ਜਿਹੜਾ ਹੈਗਾ ਦੁਬਾਰਾ ਨਜ਼ਰਸਾਨੀ ਜੇ ਸਰਕਾਰ ਵੀ ਇਹ ਕਰਦੀ ਹੈ ਜੇ ਇਸ ਮਾਮਲੇ ਤੇ, ਜਾਂ ਜਾਂਚ ਦੁਬਾਰਾ ਬਿਠਾਉਂਦੀ ਆ ਵੀ ਇਹ ਜਿਹੜਾ ਪੰਜਾਬ ਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਇਹ ਕਿੱਧਰ ਨੂੰ ਜਿਹੜਾ ਖਜ਼ਾਨੇ ਦੇ ਵਿੱਚ ਆਉਣ ਦੀ ਥਾਂ ਤੇ ਜਿਹੜਾ ਹੈਗਾ ਉਹਨਾਂ ਜਿਹੜੇ ਬਹੁਤ ਸਾਰੇ ਅਫਸਰਸ਼ਾਹੀ ਦੇ ਜਾਂ ਜੇਬਾਂ 'ਚ ਜਾਏਗਾ ਜਾਂ ਜਿਨ੍ਹਾਂ ਨੂੰ ਫਾਇਦੇ ਪਹੁੰਚਾਏ ਜਾਣੇ ਆ। ਤੇ ਹੁਣ ਜਿਹੜਾ ਹੈਗਾ ਅਸੀਂ ਲੈਂਦੇ ਹਾਂ ਇਜਾਜ਼ਤ ਤੇ ਫਿਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਜਿਹੜਾ ਇਹ ਪ੍ਰੋਗਰਾਮ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।